ਤੋਂ। ਤਾਂ ਬਰਨਾਲਾ ਤੋਂ ਆਮ ਆਦਮੀ ਪਾਰਟੀ ਦੇ ਵੱਲੋਂ ਹਰਿੰਦਰ ਸਿੰਘ ਧਾਲੀਵਾਲ ਹੋਣਾ ਨੂੰ ਟਿਕਟ ਦਿੱਤੀ ਗਈ ਸੀ ਔਰ ਦੂਜੇ ਪਾਸੇ ਜਿਹੜੇ ਦੱਸ ਦਈਏ ਕਿ ਨਾਲ ਹੀ ਕੇਵਲ ਢਿੱਲੋਂ ਬੀਜੇਪੀ ਤੋਂ ਸੀ ਤੇ ਕਾਂਗਰਸ ਦੇ ਵੱਲੋਂ ਵੀ ਜਿਹੜੇ ਉਮੀਦਵਾਰ ਉਤਾਰੇ ਗਏ ਤਾਂ ਉਹਨਾਂ ਦਾ ਵੀ ਪੂਰਾ ਜ਼ੋਰ ਸ਼ੋਰ ਲੱਗਿਆ ਹੋਇਆ। ਔਰ ਹਲਕਾ ਉਸ ਤੋਂ ਬਾਅਦ ਚੱਬੇਵਾਲ ਦੀ ਗੱਲ ਕਰ ਲੈਂਦੇ ਆ। ਚੱਬੇਵਾਲ ਦੇ ਵਿੱਚ ਚੱਬੇਵਾਲ ਹੋਣਾ ਦੇ ਮੁੰਡੇ ਜਿਨ੍ਹਾਂ ਦਾ ਨਾਂ ਇਸ਼ਾਂਕ ਚੱਬੇਵਾਲ, ਉਹਨਾਂ ਨੂੰ ਟਿਕਟ ਦਿੱਤੀ ਗਈ ਆਮ ਆਦਮੀ ਪਾਰਟੀ ਦੇ ਵੱਲੋਂ। ਤੇ ਉਸ ਤੋਂ ਬਾਅਦ ਜੇ ਡੇਰਾ ਬਾਬਾ ਨਾਨਕ ਦੀ ਗੱਲ ਕਰੀਏ ਤਾਂ ਉੱਥੇ ਵੀ ਕਾਂਟੇ ਦੀ ਟੱਕਰ ਹੈ, ਕਿਉਂਕਿ ਡੇਰਾ ਬਾਬਾ ਨਾਨਕ ਦੇ ਵਿੱਚ ਜਦੋਂ ਇਹ ਐਮਪੀ ਸੀਟਾਂ ਜਿੱਤੀਆਂ ਜਾਂਦੀਆਂ ਨੇ, ਚਾਹੇ ਉਹ ਗਿੱਦੜਬਾਹਾ ਸੀਟ ਹੋਵੇ ਜਾਂ ਫਿਰ ਚੱਬੇਵਾਲ ਦੀ ਸੀਟ ਹੋਵੇ ਜਾਂ ਫਿਰ ਡੇਰਾ ਬਾਬਾ ਨਾਨਕ ਦੀ ਸੀਟ ਹੋਵੇ, ਇੱਥੇ ਐਮਐਲਏ ਦੀਆਂ ਸੀਟਾਂ ਜਦੋਂ ਖਾਲੀ ਹੋ ਜਾਂਦੀਆਂ ਤਾਂ ਉਸ ਤੋਂ ਬਾਅਦ ਜ਼ਿਮਨੀ ਚੋਣਾਂ ਤੈਅ ਹੁੰਦੀਆਂ। ਤੇ ਡੇਰਾ ਬਾਬਾ ਨਾਨਕ ਦੇ ਵਿੱਚ ਵੀ ਗੁਰਦੀਪ ਰੰਧਾਵਾ, ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਦੇ ਵੱਲੋਂ ਟਿਕਟ ਦਿੱਤੀ ਗਈ ਹੈ, ਔਰ ਸੁਖਜਿੰਦਰ ਸਿੰਘ ਰੰਧਾਵਾ ਹੋਣਾ ਦੀ ਧਰਮ ਪਤਨੀ ਜਤਿੰਦਰ ਕੌਰ ਰੰਧਾਵਾ ਵੀ ਮੈਦਾਨ ਦੇ ਵਿੱਚ ਨੇ ਕਾਂਗਰਸ ਦੀ ਤਰਫੋਂ। ਤਾਂ ਰਵੀ ਕਰਨ ਕਾਹਲੋਂ ਜਿਹੜੇ ਨੇ ਪਿਛਲੀ ਵਾਰ ਅਕਾਲੀ ਦਲ ਤੋਂ ਜਿਹੜਾ ਉੱਥੋਂ ਇਲੈਕਸ਼ਨ ਲੜੇ ਸੀ, ਹਾਲਾਂਕਿ 4-500 ਵੋਟਾਂ ਦੇ ਫਰਕ ਦੇ ਨਾਲ ਉਹ ਹਾਰ ਗਏ ਸੀ, ਪਰ ਇਸ ਵਾਰ ਉਹ ਬੀਜੇਪੀ ਤੋਂ ਇਲੈਕਸ਼ਨ ਜਿਹੜਾ ਲੜ ਰਹੇ ਨੇ ਡੇਰਾ ਬਾਬਾ ਨਾਨਕ ਦੇ ਵਿੱਚ। ਤਾਂ ਵੱਡੀ ਇਸ ਵਾਰ ਇੱਕ ਹੋਰ ਤਬਦੀਲੀ ਜਿਹੜੀ ਆਈ, ਸ਼੍ਰੋਮਣੀ ਅਕਾਲੀ ਦਲ ਨੇ ਇਹਨਾਂ ਚਾਰ ਜ਼ਿਮਨੀ ਚੋਣਾਂ ਦਾ ਬਾਈਕਾਟ ਕੀਤਾ। ਸ਼੍ਰੋਮਣੀ ਅਕਾਲੀ ਦਲ ਨੇ ਕਿਹਾ ਕਿ ਸਾਡੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਹੋਣਾ ਨੂੰ ਤਨਖਾਹੀਆ ਕਰਾਰ ਦਿੱਤਾ ਹੋਇਆ ਤੇ ਜਰਨੈਲ ਤੋਂ ਬਿਨਾਂ ਫੌਜ ਨਹੀਂ ਲੜ ਸਕਦੀ, ਅਜਿਹਾ ਕਹਿ ਕੇ ਜਿਹੜਾ ਅਕਾਲੀ ਦਲ ਦੇ ਵੱਲੋਂ ਬਾਈਕਾਟ ਕੀਤਾ ਗਿਆ ਸੀ ਇਹਨਾਂ ਚਾਰ ਜ਼ਿਮਨੀ ਚੋਣਾਂ ਦਾ। ਤੇ ਬਾਅਦ ਦੇ ਵਿੱਚ ਵੱਖੋ ਵੱਖਰੀਆਂ ਚਰਚਾਵਾਂ ਚੱਲੀਆਂ ਕਿ ਇਹਨਾਂ ਬਾਈਕਾਟ ਕਰਨ ਦਾ ਜਿਹੜਾ ਫਾਇਦਾ ਉਹ ਕਿਸ ਨੂੰ ਪ੍ਰਾਪਤ ਹੋਏਗਾ, ਤਾਂ ਇਹ ਦੇਖਣਾ ਹੋਏਗਾ, ਕਿਉਂਕਿ ਗਿੱਦੜਬਾਹਾ ਹਲਕੇ ਦੇ ਵਿੱਚ ਵੀ ਕਾਂਟੇ ਦੀ ਟੱਕਰ ਹੈ। ਡਿੰਪੀ ਢਿੱਲੋਂ ਹੋਣਾ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਕਰਾਉਂਦੇ ਆ ਭਗਵੰਤ ਸਿੰਘ ਮਾਨ, ਤੇ ਦੂਜੇ ਪਾਸੇ ਜੇ ਗੱਲ ਕਰੀਏ ਤਾਂ ਮਨਪ੍ਰੀਤ ਸਿੰਘ ਬਾਦਲ ਬੀਜੇਪੀ ਤੋਂ ਟਿਕਟ ਲੜਦੇ ਆ। ਤਾਂ ਵੱਡਾ ਉੱਥੇ ਵੀ ਬਹੁਤ ਵੱਡਾ ਮੈਚ ਹੈ, ਕਿਉਂਕਿ ਮਨਪ੍ਰੀਤ ਸਿੰਘ ਬਾਦਲ ਦਾ ਉਹ ਜੱਦੀ ਹਲਕਾ ਰਿਹਾ ਕਿਸੇ ਸਮੇਂ। ਕਿਸੇ ਸਮੇਂ ਮਨਪ੍ਰੀਤ ਸਿੰਘ ਬਾਦਲ ਜਿਹੜੇ 1995 ਤੋਂ ਲੈ ਕੇ ਉੱਥੇ ਜਿੱਤਦੇ ਰਹੇ ਨੇ। ਬਾਅਦ ਦੇ ਵਿੱਚ ਜੇ ਗੱਲ ਕਰੀਏ ਤਾਂ ਕਾਂਗਰਸ ਦੇ ਕੋਲ ਚਲੀ ਜਾਂਦੀ ਹੈ ਸੀਟ, ਤੇ ਉਸ ਤੋਂ ਬਾਅਦ ਕਿਹਾ ਜਾਂਦਾ ਕਿ ਬਾਅਦ ਦੇ ਵਿੱਚ 14 ਸਾਲਾਂ ਦਾ ਬਨਵਾਸ ਕੱਟ ਕੇ ਮਨਪ੍ਰੀਤ ਸਿੰਘ ਬਾਦਲ ਦੁਬਾਰਾ ਫਿਰ ਗਿੱਦੜਬਾਹਾ ਦੀ ਧਰਤੀ ਤੇ ਆਏ, ਕਿਉਂਕਿ ਵਿੱਚ ਉਹ ਬਠਿੰਡਾ ਚਲੇ ਜਾਂਦੇ ਨੇ, ਬਠਿੰਡਾ ਹਲਕਾ ਉਹਨਾਂ ਦੇ ਵਿੱਚ ਵੱਲੋਂ ਚੁਣਿਆ ਜਾਂਦਾ। ਦੋ ਵਾਰ ਐਮਐਲਏ ਦੀ ਇਲੈਕਸ਼ਨ ਲੜਦੇ ਨੇ ਉਹ ਬਠਿੰਡਾ ਹਲਕੇ ਤੋਂ, ਪਰ ਹੁਣ ਦੱਸ ਦਈਏ ਕਿ ਇਸ ਵਾਰ ਦੁਬਾਰਾ ਫਿਰ ਤੋਂ ਗਿੱਦੜਬਾਹਾ ਦੇ ਵਿੱਚ ਆਏ ਨੇ ਬੀਜੇਪੀ ਦੇ ਵੱਲੋਂ ਕੈਂਡੀਡੇਟ ਬਣ ਕੇ ਮਨਪ੍ਰੀਤ ਸਿੰਘ ਬਾਦਲ। ਤਾਂ ਸਾਰੀਆਂ ਸੀਟਾਂ ਦੇ ਉੱਪਰ ਚਰਚਾ ਕਰਾਂਗੇ। ਚਾਰ ਸੀਟਾਂ ਜੋ ਕਿ ਐਮਪੀ ਇਲੈਕਸ਼ਨ ਵੇਲੇ ਖਾਲੀ ਹੋ ਗਈਆਂ ਸੀ, ਕਿਉਂਕਿ ਐਮਪੀ ਜਿਹੜੇ ਇੱਥੋਂ ਚੁਣੇ ਗਏ ਉਹ ਪਹਿਲਾਂ ਇੱਥੇ ਐਮਐਲਏ ਸੀ ਤੇ ਬਾਅਦ ਦੇ ਵਿੱਚ ਫਿਰ ਜ਼ਿਮਨੀ ਚੋਣਾਂ ਕਰਾਉਣੀਆਂ ਪਈਆਂ। ਉਹ ਦੂਜੇ ਪਾਸੇ ਝਾਰਖੰਡ, ਮਹਾਰਾਸ਼ਟਰ ਦੇ ਵਿੱਚ ਕੀ ਬਣ ਰਿਹਾ ਉਹ ਵੀ ਤੁਹਾਨੂੰ ਦੱਸਾਂਗੇ, ਤੇ ਯੂਪੀ ਦੀਆਂ ਵੀ 10 ਸੀਟਾਂ ਦੇ ਉੱਪਰ ਜ਼ਿਮਨੀ ਚੋਣ ਦਾ ਰਿਜ਼ਲਟ ਆਉਣਾ, ਤਾਂ ਸਾਰਿਆਂ ਦੇ ਉੱਪਰ ਨਿਗਾਹ ਰਹੇਗੀ। ਔਰ ਕੱਲੀ ਕੱਲੀ ਸੀਟ, ਜੇ ਪੰਜਾਬ ਦੀ ਗੱਲ ਕਰੀਏ ਤਾਂ ਮੇਰੇ ਨਾਲ ਵਿਕਰਮ ਮੌਜੂਦ ਰਹਿਣਗੇ, ਕਿਉਂਕਿ ਕੱਲੀ ਕੱਲੀ ਸੀਟ ਦੇ ਉੱਪਰ ਅਸੀਂ ਚਰਚਾ ਜ਼ਰੂਰ ਕਰਨੀ ਹੈ। ਅੱਜ ਰੁਝਾਨ ਜਿਹੜੇ ਆ 10-15 ਮਿੰਟਾਂ ਦੇ ਵਿੱਚ ਆਉਣੇ ਸ਼ੁਰੂ ਹੋ ਜਾਣੇ ਆ ਵਿਕਰਮ।
ਬਿਲਕੁਲ, 10 15 20 ਮਿੰਟਾਂ ਤੱਕ ਰੁਝਾਨ ਆਉਣੇ ਸ਼ੁਰੂ ਹੋ ਜਾਣਗੇ ਮਨਦੀਪ, ਕਿਉਂਕਿ ਜਦੋਂ ਈਵੀਐਮ ਖੁੱਲਣੀ ਹੈ ਔਰ ਕੈਂਡੀਡੇਟ ਆਸਾਂ ਉਮੀਦਾਂ ਲਾ ਕੇ ਮੇਰਾ ਖਿਆਲ ਰਾਤ ਨੂੰ ਸੁੱਤੇ ਨਹੀਂ ਹੋਣਗੇ ਸਾਰੇ ਹੀ, ਔਰ 4 Vidhan Sabha ਸੀਟਾਂ ਤੇ ਪੰਜਾਬ ਦੇ ਵਿੱਚ ਜ਼ਿਮਨੀ ਚੋਣ ਹੋਣ ਜਾ ਰਹੀ ਹੈ।
ਹੂੰ ਹੂੰ
ਸਭ ਤੋਂ ਪਹਿਲਾਂ ਅਸੀਂ ਚਰਚਾ ਕਰਾਂਗੇ ਬਰਨਾਲਾ ਦੀ, ਫਿਰ ਗਿੱਦੜਬਾਹਾ ਦੀ, ਡੇਰਾ ਬਾਬਾ ਨਾਨਕ ਤੇ ਚੱਬੇਵਾਲ, ਕਿਉਂਕਿ ਜਦੋਂ ਲੋਕ ਸਭਾ ਚੋਣਾਂ ਹੋਈਆਂ ਤਾਂ 4 ਐਮਐਲਏ ਸੀਗੇ ਜਿਹੜੇ ਉਹ ਐਮਪੀ ਚੁਣੇ ਜਾਂਦੇ ਆ, ਤਾਂ ਉੱਥੇ ਹੁਣ ਜ਼ਿਮਨੀ ਚੋਣ ਹੋਣ ਜਾ ਰਹੀ ਹੈ।
ਹੂੰ ਹੂੰ
ਸਭ ਤੋਂ ਪਹਿਲਾਂ ਜੇ ਬਰਨਾਲਾ ਦੀ ਗੱਲ ਕੀਤੀ ਜਾਵੇ ਤਾਂ ਮੀਤ ਹੇਅਰ ਲਗਾਤਾਰ ਦੋ ਵਾਰ ਜਿੱਤੇ ਆ।
ਹੂੰ
ਮੀਤ ਹੇਅਰ, ਬਰਨਾਲਾ ਸੀਟ ਦੀ ਅਸੀਂ ਗੱਲ ਕਰ ਰਹੇ ਹਾਂ, ਮੀਤ ਹੇਅਰ ਇਸ ਪਿਕਚਰ ਦੇ ਵਿੱਚ ਨਜ਼ਰ ਨਹੀਂ ਆ ਰਹੇ ਕਿਉਂਕਿ ਮੀਤ ਹੇਅਰ ਐਮਪੀ ਬਣ ਗਿਆ। ਮੀਤ ਹੇਅਰ ਦੇ ਸਭ ਤੋਂ ਕਰੀਬੀ ਹਰਿੰਦਰ ਸਿੰਘ ਧਾਲੀਵਾਲ ਨੂੰ ਟਿਕਟ ਦਿੱਤੀ, ਜਿਸ ਕਰਕੇ ਨਾਰਾਜ਼ ਹੋਏ ਗੁਰਦੀਪ ਸਿੰਘ ਬਾਠ।
ਹੂੰ
ਪੰਜਵੇਂ ਨੰਬਰ ਤੇ ਉਹਨਾਂ ਦੀ ਤਸਵੀਰ। ਦੂਸਰੇ ਪਾਸੇ ਕਾਲਾ ਢਿੱਲੋਂ ਨੇ ਜੋ ਕਾਂਗਰਸ ਦੇ ਉਮੀਦਵਾਰ ਨੇ, ਕੇਵਲ ਸਿੰਘ ਢਿੱਲੋਂ ਦੋ ਵਾਰ ਐਮਐਲਏ ਰਹੇ ਨੇ ਬਰਨਾਲਾ ਤੋਂ, ਔਰ ਇਸ ਦੇ ਨਾਲ ਗੋਬਿੰਦ ਸਿੰਘ ਸੰਧੂ ਨਵਾਂ ਚਿਹਰਾ ਚੋਣ ਮੈਦਾਨ ਦੇ ਵਿੱਚ ਹੈ।
ਕਾਂਗਰਸ ਦੇ ਵੱਲੋਂ
ਗੋਬਿੰਦ ਸਿੰਘ ਸੰਧੂ, ਇਹਨਾਂ ਦੀ ਆਇਡੈਂਟੀਟੀ ਇੰਨੀ ਕੁ ਹੈ ਕਿ ਇਹ ਸਿਮਰਨਜੀਤ ਸਿੰਘ ਮਾਨ ਹੁਣਾਂ ਦੇ ਦੋਹਤੇ ਔਰ ਸ਼੍ਰੋਮਣੀ ਅਕਾਲੀ ਦਲ ਅੰਮ੍ਰਿਤਸਰ ਦੇ ਉਮੀਦਵਾਰ ਨੇ।
ਦੋ ਤੇ ਨੇ।
ਬਰਨਾਲਾ ਦੀ ਅਮਨਦੀਪ ਜੇ ਅਸੀਂ ਚਰਚਾ ਕਰਦੇ ਹਾਂ ਤਾਂ ਲੜਾਈ ਕਾਫੀ, ਮੁਕਾਬਲਾ ਜਿਹੜਾ ਦਿਲਚਸਪ ਹੈ।
ਹੂੰ
ਵੈਸੇ ਤਾਂ ਮੀਤ ਹੇਅਰ ਮੇਰਾ ਖਿਆਲ 35,000 ਵੋਟ ਦੀ ਲੀਡ ਨਾਲ ਜਿੱਤੇ ਸੀਗੇ 2022 ਦੀ ਚੋਣ।
ਹੂੰ
ਇਸ ਤੋਂ ਪਹਿਲਾਂ ਜਿਹੜੀ ਲੀਡ ਉਹਨਾਂ ਦੀ ਘੱਟ ਸੀ 17 ਦੇ ਵਿੱਚ, ਪਰ 22 ਦੇ ਵਿੱਚ ਲੀਡ ਬਹੁਤ ਵੱਧ ਗਈ ਕਿਉਂਕਿ ਇੱਕ ਤਾਂ ਵੇਵ ਬਹੁਤ ਸੀਗੀ।
22 ਦੇ ਵਿੱਚ ਵੱਧ ਗਈ ਸੀ। ਹੂੰ ਹੂੰ
ਔਰ ਉਸ ਤੋਂ ਬਾਅਦ ਹੁਣ ਜਿਹੜੇ ਸਮੀਕਰਨ ਹੈ, ਕਿਉਂਕਿ ਅਕਾਲੀ ਦਲ ਦੂਜੇ ਨੰਬਰ ਤੇ ਰਿਹਾ ਸੀਗਾ, ਸਮੀਕਰਨ ਦੇਖੋ ਹੁਣ ਕਿਵੇਂ ਬਣਦੇ ਆ, ਕਿਉਂਕਿ ਅਕਾਲੀ ਦਲ ਇਸ ਵਾਰ ਮੁਕਾਬਲੇ 'ਚ ਹੈ ਹੀ ਨਹੀਂ ਕਿਉਂਕਿ ਅਕਾਲੀ ਦਲ ਬਾਹਰ ਹੈ।
ਹੂੰ
ਪਰ ਉੱਥੇ ਚਰਚਾ ਇਹ ਹੋਈ ਕਿ ਅਕਾਲੀ ਦਲ ਦੇ ਕੁਝ ਲੀਡਰ ਨੇ ਜਿਹੜੇ ਲੋਕਲ ਲੈਵਲ ਦੇ ਉੱਪਰ, ਕਿਉਂਕਿ ਕੁਝ ਲੋਕਾਂ ਨਾਲ ਗੱਲ ਹੋਈ ਤਾਂ ਉਹ ਜਿਹੜੇ ਆਮ ਆਦਮੀ ਪਾਰਟੀ ਦੇ ਵੀ ਜਿਹੜੇ ਲੋਕ ਸੀਗੇ, ਜਿਹੜੇ ਪਹਿਲਾਂ ਇੱਥੇ ਜ਼ਿੰਮੇਵਾਰੀਆਂ ਨਿਭਾਉਂਦੇ ਰਹੇ ਅਕਾਲੀ ਦਲ ਦੇ ਵਿੱਚ, ਉਹਨਾਂ ਨੇ ਜ਼ੋਰ ਅਜਮਾਇਸ਼ ਕੀਤੀ, ਉਹਨਾਂ ਨੇ ਅਪਰੋਚਾਂ ਕੀਤੀਆਂ, ਤਾਂ ਉਹ ਕਹਿੰਦੇ ਕਿ ਆਮ ਆਦਮੀ ਪਾਰਟੀ ਵਾਲੇ ਪਾਸੇ ਨੂੰ ਗਿਆ, ਪਰ ਕਿੰਨਾ ਕੁ ਵੋਟਰ ਗਿਆ, ਕਿਉਂਕਿ ਕਾਂਗਰਸ ਦੇ ਕੋਲੇ ਰਿਵਾਈਵਲ ਕਰਨ ਲਈ ਬਹੁਤ ਸਮਾਂ ਸੀਗਾ।
ਹੂੰ ਹੂੰ ਹੂੰ
ਕਾਂਗਰਸ ਨੇ ਰਿਵਾਈਵ ਕਿੰਨਾ ਕੀਤਾ, ਕੇਵਲ ਢਿੱਲੋਂ ਕਿੰਨਾ ਕੁ ਜ਼ੋਰ ਲਾ ਗਏ ਆ, ਗੋਬਿੰਦ ਸੰਧੂ ਕਿੰਨੀਆਂ ਕੁ ਵੋਟਾਂ ਖਰਾਬ ਲੈ ਜਾਣਗੇ, ਗੁਰਦੀਪ ਬਾਠ ਕਿੰਨੀਆਂ ਕੁ ਲੈ ਜਾਣਗੇ ਜਾਂ ਖਰਾਬ ਕਰਨਗੇ, ਕਿਉਂਕਿ ਗੁਰਦੀਪ ਬਾਠ ਨੂੰ ਜਿਹੜੀਆਂ ਮਨਦੀਪ ਵੋਟਾਂ ਪੈਣੀਆਂ ਉਹ ਆਮ ਆਦਮੀ ਪਾਰਟੀ ਦੀਆਂ ਵੋਟਾਂ।
ਹੂੰ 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 ਤਾਂ ਹੀ ਸਭ ਤੋਂ ਜ਼ਿਆਦਾ ਨਿਗਾਹ ਇਸ ਬਾਗੀ ਚਿਹਰੇ ਦੇ ਉੱਪਰ ਜ਼ਰੂਰ ਰਹੇਗੀ, ਕਿਉਂਕਿ ਆਜ਼ਾਦ ਉਮੀਦਵਾਰ ਨੇ ਜਿੰਨੀਆਂ ਵੋਟਾਂ ਜ਼ਿਆਦਾ ਲੈ ਕੇ ਜਾਂਦੇ ਆ, ਉਹਨਾਂ ਆਮ ਆਦਮੀ ਪਾਰਟੀ ਨੂੰ ਹੀ ਡੈਂਟ ਪਊਗਾ।
ਸਰਕਾਰ ਨੂੰ ਡੈਂਟ ਪੈਣਾ ਕਿਉਂਕਿ ਉਹ ਵੋਟ ਸਾਰੀ ਆਮ ਆਦਮੀ ਪਾਰਟੀ ਦੀ ਹੈ।
ਹੂੰ
ਇੱਕ ਤਾਂ ਜ਼ਿਲ੍ਹਾ ਪ੍ਰਧਾਨ ਸੀਗੇ, ਜ਼ਿਲ੍ਹਾ ਪ੍ਰਧਾਨ ਦਾ ਆਪਦਾ ਹੋਲਡ ਹੁੰਦਾ ਲੋਕਲ ਲੈਵਲ ਤੇ, ਲੋਕਾਂ ਨੇ ਮਿਲਣਾ ਹੁੰਦਾ ਆ ਕੇ, ਹੋਰ ਚੇਅਰਮੈਨ ਵੀ ਸੀਗੇ ਉੱਥੇ, ਤਾਂ ਇਹ ਦੇਖਣਾ ਹੋਊਗਾ ਕਿ ਕਿੰਨਾ ਕੁ ਇਹ ਵੋਟਾਂ ਲੈ ਜਾਂਦੇ ਆ, ਉਹਦੇ ਹਿਸਾਬ ਨਾਲ ਹੀ ਮਾਰਜਨ ਤੈਅ ਹੋਣਾ, ਕਿਉਂਕਿ ਚਿੰਤਾ ਇਹ ਵੀ ਹੈ ਕਿ ਸੀਟ ਹਾਰ ਨਾ ਜਾਣ ਕਿਤੇ, ਕਿਉਂਕਿ ਬਰਨਾਲਾ ਵਕਾਰ ਦਾ ਸਵਾਲ ਵੀ ਹੈ।
ਹੂੰ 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 ਹੂੰ
ਮੀਤ ਹੇਅਰ ਹੁਣੀ ਉਹਨਾਂ ਨੇ ਅੜ ਕੇ ਕਹਿੰਦੇ ਸੀਟ ਦਵਾਈ ਹੈ ਵੀ ਅਸੀਂ ਸੀਟ ਇੱਥੋਂ ਕੱਢਾਂਗੇ, ਫਲਾਨੇ ਬੰਦੇ ਨੂੰ ਦਿਓ।
ਹੂੰ
ਹਰਿੰਦਰ ਧਾਲੀਵਾਲ ਦੀ ਵਕਾਲਤ ਕੀਤੀ ਮੀਤ ਹੇਅਰ ਹੋਣਾ ਨੇ।
ਹੂੰ
ਇਸੇ ਕਰਕੇ ਗੁਰਦੀਪ ਬਾਠ ਨਾਰਾਜ਼ ਹੋਏ ਕਿ ਭਾਈ ਆਪਦੇ ਮਾਸੀ ਦੇ ਮੁੰਡੇ ਨੂੰ ਟਿਕਟ ਦਵਾਤੀ, ਪਰ ਉਹ ਕਹਿੰਦੇ ਮਾਸੀ ਦਾ ਮੁੰਡਾ ਮੈਂ ਹੈ ਨਹੀਂਗਾ। ਪਰ ਪ੍ਰਤਾਪ ਸਿੰਘ ਬਾਜਵਾ ਨੇ ਬੜਾ ਜ਼ੋਰ ਸ਼ੋਰ ਦੇ ਨਾਲ ਪ੍ਰਚਾਰ ਕੀਤਾ ਬਰਨਾਲੇ ਜਾ ਕੇ ਵੀ, ਔਰ ਚੱਬੇਵਾਲ ਵੀ ਉਹਨਾਂ ਨੇ ਪ੍ਰਚਾਰ ਕੀਤਾ ਜਾ ਕੇ।
ਹੂੰ
ਜ਼ਿਆਦਾ ਜਿੱਥੇ ਜ਼ੋਰ ਉਹਨਾਂ ਨੇ ਲਾਇਆ ਦੋ ਸੀਟਾਂ ਤੇ, ਦੋ ਹਲਕਿਆਂ ਤੇ ਜ਼ੋਰ ਲਾਇਆ ਮਾਲਵੇ ਦੇ।
ਹੂੰ ਇਹ ਦੋ ਹਲਕਿਆਂ ਦੇ। ਹੂੰ ਕੇਵਲ ਢਿੱਲੋਂ ਵੀ ਬਹੁਤ ਵੱਡਾ ਜੇ ਗੱਲ ਕਰੀਏ ਚਿਹਰਾ ਨੇ, ਕਿਉਂਕਿ ਪਹਿਲਾਂ ਇੱਥੋਂ ਇਲੈਕਸ਼ਨ ਲੜੇ ਨੇ ਤੇ ਜਿੱਤੇ ਵੀ ਹੋਏ ਨੇ ਤੇ ਆਪਦੇ ਆਪ ਦੇ ਵਿੱਚ ਵੀ ਚੰਗਾ ਰਸੂਖ ਹੈ, ਧਨਾਢ ਬੰਦੇ ਨੇ। ਔਰ ਦੂਜੇ ਪਾਸੇ ਇਸ ਵਾਰ ਇਹ ਵੀ ਕਿਹਾ ਜਾਂਦਾ, ਜੇ ਗੱਲ ਕਰੀਏ ਵਿਕਰਮ, ਬਰਨਾਲੇ ਨੂੰ ਤਾਂ ਤਿੰਨ ਸ਼ਹਿਰ ਲੱਗਦੇ, ਇੱਕ ਬਰਨਾਲਾ ਹੋ ਗਿਆ ਸ਼ਹਿਰ, ਇੱਕ ਹੰਡਾਇਆ ਹੋ ਗਿਆ ਤੇ ਨਾਲ ਜੇ ਗੱਲ ਕਰੀਏ ਤਾਂ ਧਨੌਲਾ ਹੋ ਗਿਆ।
ਧਨੌਲਾ,
ਤਾਂ ਇਹ ਤਿੰਨ ਸ਼ਹਿਰ ਜਿਹੜੇ ਆ, ਮੰਡੀਆਂ ਜਿਹੜੀਆਂ ਨੇ ਲੱਗਦੀਆਂ ਨੇ ਬਰਨਾਲੇ ਨੂੰ, ਔਰ ਉੱਥੋਂ ਦੇਖਣਾ ਹੋਊਗਾ ਕਿ ਕਿੰਨੀ ਵੋਟ ਕੇਵਲ ਢਿੱਲੋਂ ਕੈਪਚਰ ਕਰਦੇ ਆ, ਕਿਉਂਕਿ ਇਸ ਵਾਰ ਕਿਹਾ ਜਾ ਰਿਹਾ ਕਿ ਕੁਝ ਨਹੀਂ ਪਤਾ ਕਿ ਕੇਵਲ ਢਿੱਲੋਂ ਹੋਣੀ ਜਿਹੜਾ ਬਹੁਤ ਜ਼ਿਆਦਾ ਫਰਕ ਪਾ ਦੇਣ। ਹਾਲਾਂਕਿ ਗੋਬਿੰਦ ਸੰਧੂ ਹੋਣਾ ਦਾ ਵੀ ਠੀਕ ਠਾਕ ਲਹਿਰ ਜਿਹੜੀ ਇੱਥੇ ਚੱਲੀ ਆ, ਬਹੁਤ ਸਾਰੇ ਜਿਹੜੇ ਐਕਟਿਵਿਸਟ ਨੇ ਉਹਨਾਂ ਨੇ ਸਮਰਥਨ ਦਿੱਤਾ, ਉਹਨਾਂ ਦੇ ਵੱਲੋਂ ਆ ਕੇ ਪ੍ਰਚਾਰ ਕੀਤਾ ਗਿਆ ਗੋਬਿੰਦ ਸੰਧੂ ਦੇ ਨਾਲ। ਪਰ ਦੂਜੇ ਪਾਸੇ ਸਭ ਤੋਂ ਅਹਿਮ ਨਜ਼ਰ ਜਿਹੜੀ ਰਹਿਣ ਵਾਲੀ ਹੈ ਹਰਿੰਦਰ ਧਾਲੀਵਾਲ ਤੇ ਮੈਨੂੰ ਲੱਗਦਾ ਗੁਰਦੀਪ ਬਾਠ ਤੇ।
ਗੁਰਦੀਪ ਬਾਠ। ਗੁਰਦੀਪ ਬਾਠ ਕਿੰਨੀਆਂ ਕੁ ਵੋਟਾਂ ਲੈ ਕੇ ਜਾਂਦੇ ਆ, ਉਹ ਸਾਰੀ ਵੋਟ ਖਰਾਬ ਆਮ ਆਦਮੀ ਪਾਰਟੀ ਦੀ ਹੋਣੀ ਹੈ।
ਹੂੰ ਹੂੰ
ਕਿੰਨੀਆਂ ਕੁ ਵੋਟਾਂ ਲੈ ਜਾਂਦੇ, ਉਹਦੇ ਨਾਲ ਮਾਰਜਨ ਵੀ ਉਹਦੇ ਨਾਲ ਹੀ ਤੈਅ ਹੋਣਾ ਕਿ
ਹੂੰ ਕਿਉਂਕਿ ਆਮ ਆਦਮੀ ਪਾਰਟੀ ਕਹਿੰਦੀ ਵੀ ਰਹੀ ਹੈ ਕਿ ਅਸੀਂ ਸਾਰੇ ਜ਼ਿਲ੍ਹਾ ਪ੍ਰਧਾਨਾਂ ਦੀ ਛੁੱਟੀ ਕਰਤੀ ਸੀ, ਪਰ ਗੁਰਦੀਪ ਬਾਠ ਨੂੰ ਨਹੀਂ ਹਟਾਇਆ ਸੀ।
ਬਿਲਕੁਲ ਬਿਲਕੁਲ, ਕਿਉਂਕਿ ਉਹ ਕਹਿੰਦੇ ਕਿ ਗੁਰਦੀਪ ਬਾਠ ਹੁਣੀ ਕੰਮ ਕਰਦੇ ਰਹੇ ਸੀ, ਉਹਨਾਂ ਨੂੰ ਨਹੀਂ ਹਟਾਇਆ ਸੀ।
ਹੂੰ
ਇਸ ਚੀਜ਼ ਦਾ ਜ਼ਿਕਰ ਉਹਨਾਂ ਨੇ ਕੀਤਾ ਆਮ ਆਦਮੀ ਪਾਰਟੀ ਨੇ ਕਿ ਬਾਕੀ ਜਿਹੜੇ ਚਿਹਰੇ ਰਿਪਲੇਸ ਕੀਤੇ ਤਾਂ ਗੁਰਦੀਪ ਹੁਣਾਂ ਨੂੰ ਅਸੀਂ ਉਹਨਾਂ ਦਾ ਵਰਕ ਦੇਖ ਕੇ, ਉਹਨਾਂ ਦਾ ਕੰਮ ਦੇਖ ਕੇ ਰਿਪਲੇਸ ਨਹੀਂ ਕੀਤਾ।
ਹੂੰ ਹੂੰ
ਹੁਣ ਅਗਲੇ ਪਾਸੇ ਚੱਲਦੇ ਹਾਂ, ਅਗਲੀ ਗਿੱਦੜਬਾਹਾ ਸੀਟ ਦੀ ਕਾਫੀ ਹੌਟ ਸੀਟ ਹੈ।
ਗਿੱਦੜਬਾਹਾ ਸੀਟ ਦੀ ਵੀ ਗੱਲ ਕਰਾਂ, ਕਿਉਂਕਿ ਗਿੱਦੜਬਾਹਾ ਸੀਟ ਵੀ ਜਿਹੜੀ ਹੈ ਹੌਟ ਸੀਟ ਬਣੀ ਹੋਈ ਹੈ। ਹੂੰ ਹੂੰ
ਗਿੱਦੜਬਾਹਾ ਸੀਟ ਜਿਹੜੀ ਹੈ ਹੌਟ ਸੀਟ ਹੈ। ਡਿੰਪੀ ਢਿੱਲੋਂ ਲਗਾਤਾਰ ਇਲੈਕਸ਼ਨ ਲੜਦੇ ਰਹੇ, ਡਿੰਪੀ ਢਿੱਲੋਂ ਅਕਾਲੀ ਦਲ ਦੇ ਵੱਲੋਂ। ਅਕਾਲੀ ਦਲ ਇਸ ਵਾਰ ਮੈਦਾਨ 'ਚ ਹੀ ਨਹੀਂ ਗਿਆ, ਤਾਂ ਡਿੰਪੀ ਢਿੱਲੋਂ 1350 ਵੋਟ, 1349 ਵੋਟਾਂ ਨਾਲ ਮੇਰਾ ਖਿਆਲ ਪਿਛਲੀ ਵਾਰ ਹਾਰੇ ਸੀਗੇ, ਬਹੁਤ ਘੱਟ ਮਾਰਜਨ ਸੀ 2022 ਦੇ ਵਿੱਚ।
ਹੂੰ ਹੂੰ ਬਹੁਤ ਘੱਟ ਮਾਰਜਨ ਨਾਲ ਹਾਰੇ ਸੀ। ਹੂੰ
ਪਰ ਆਮ ਆਦਮੀ ਪਾਰਟੀ ਦੀ ਮਨਦੀਪ ਦੇਖੋ ਸਰਕਾਰ ਬਣੀ, ਇੰਨੀ ਜ਼ਬਰਦਸਤ ਵੇਵ ਸੀਗੀ, ਪਰ ਵੇਵ ਗਿੱਦੜਬਾਹੇ 'ਚ ਨਜ਼ਰ ਨਹੀਂ ਆਈ ਸੀਗੀ।
ਹੂੰ ਹੂੰ
30,000 ਵੋਟ ਸੀਗੀ ਪ੍ਰਿਤਪਾਲ ਸ਼ਰਮਾ ਨੂੰ ਜਿਹੜੀ ਪਈ ਸੀ। ਤਾਂ
ਡਿੰਪੀ ਢਿੱਲੋਂ।
ਡਿੰਪੀ ਢਿੱਲੋਂ, ਮਾਫੀ ਚਾਹੁੰਦਾ, ਡਿੰਪੀ ਢਿੱਲੋਂ, ਕਿਉਂਕਿ ਜੋ ਪ੍ਰਿਤਪਾਲ ਸ਼ਰਮਾ ਦਾ ਚਿਹਰਾ ਦਿਮਾਗ 'ਚ ਘੁੰਮ ਗਿਆ, ਕਿਉਂਕਿ ਉਹ ਆਮ ਆਦਮੀ ਦਾਅਵਾ ਕਰਦੇ ਰਹੇ, ਹਾਂ, ਉਹ ਕਹਿੰਦੇ ਪਾਰਟੀ ਮੈਂ ਖੜੀ ਕੀਤੀ।
ਹੂੰ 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 ਦਾਅਵਾ ਕਰਦੇ ਰਹੇ ਨੇ ਉਹ ਕਿ ਪਾਰਟੀ ਮੈਨੂੰ ਟਿਕਟ ਦੇਗੀ, ਮੇਰੇ ਤੇ ਭਰੋਸਾ। ਹੂੰ
ਤਾਂ ਡਿੰਪੀ ਢਿੱਲੋਂ, ਅੰਮ੍ਰਿਤਾ ਵੜਿੰਗ ਜੋ ਕਿ ਔਰ ਮੁਕਾਬਲਾ ਮਨਪ੍ਰੀਤ ਸਿੰਘ ਬਾਦਲ। ਮਨਪ੍ਰੀਤ ਸਿੰਘ ਬਾਦਲ ਤੁਸੀਂ ਪਹਿਲਾਂ ਮੈਂ ਜ਼ਿਕਰ ਕਰ ਰਹੇ ਸੀਗੇ ਕਿ 14 ਸਾਲਾਂ ਦਾ ਉਹ ਕਹਿੰਦੇ ਬਨਵਾਸ ਕੱਟ ਕੇ ਆਪਣੇ ਇੰਟਰਵਿਊ 'ਚ pro Punjab TV ਤੇ ਉਹਨਾਂ ਨੇ ਕਿਹਾ।
ਹੂੰ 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 ਇੰਟਰਵਿਊ ਦੇ ਵਿੱਚ ਉਹਨੇ ਕਿਹਾ। ਹੂੰ
ਫਿਰ ਸੁਖਰਾਜ ਸਿੰਘ ਨਿਆਮੀ ਵਾਲਾ ਵੀ ਮੈਦਾਨ ਦੇ ਵਿੱਚ ਆ। ਸੁਖਰਾਜ ਸਿੰਘ ਕਿੰਨੀ ਕੁ ਵੋਟ ਲੈ ਕੇ ਜਾਂਦੇ ਆ? ਮਨਪ੍ਰੀਤ ਬਾਦਲ ਦੇ ਨਾਲ ਜਦੋਂ ਗੱਲਬਾਤ ਵੀ ਕੀਤੀ ਤਾਂ ਮਨਦੀਪ ਇੱਕ ਚੀਜ਼ ਉਹ ਵੀ ਬੜਾ ਹੈਰਾਨ ਸੀ ਇਸ ਚੀਜ਼ ਨੂੰ ਲੈ ਕੇ।
ਹੂੰ
ਉਹ ਕਹਿੰਦੇ ਕਿ ਮੈਂ ਹੈਰਾਨ ਆ ਇਸ ਚੀਜ਼ ਨੂੰ ਲੈ ਕੇ ਕਿ ਲੋਕ ਜਿਹੜੇ ਮੈਂ ਇੰਨੇ ਸਾਲਾਂ ਬਾਅਦ ਆਇਆ ਔਰ ਬੀਜੇਪੀ ਪ੍ਰਤੀ ਮੈਂ ਰੁਝਾਨ ਲੋਕਾਂ ਦਾ ਇਹ ਦੇਖ ਰਿਹਾ ਕਿ ਜਿਹੜਾ ਐਸਸੀ ਭਾਈਚਾਰਾ ਹੈ ਉਹ ਜ਼ੋਰ ਸ਼ੋਰ ਦੇ ਨਾਲ ਜੁੜਿਆ ਹੋਇਆ ਹੈ, ਬੜੇ ਜ਼ਬਰਦਸਤ ਤਰੀਕੇ ਦੇ ਨਾਲ।
ਹੂੰ ਹੂੰ
ਇਹ ਗੱਲ ਉਹਨਾਂ ਦੇ ਵੱਲੋਂ ਕਹੀ ਗਈ।
ਹੂੰ
ਔਰ ਉੱਥੇ ਹੀ ਅੰਮ੍ਰਿਤਾ ਵੜਿੰਗ ਆਪਣੇ ਆਪ ਦੇ ਵਿੱਚ ਸੋਲਿਡ ਫੇਸ ਨੇ।
ਹੂੰ
ਅੰਮ੍ਰਿਤਾ ਵੜਿੰਗ ਕਿੰਨੀਆਂ ਕੁ ਵੋਟਾਂ ਲਿਜਾਂਦੇ ਆ, ਕਿਉਂਕਿ ਦਬਦਬਾ ਜਿਸ ਤਰੀਕੇ ਦੇ ਨਾਲ ਜਿਹੜੇ ਬੰਦੇ ਦਾ ਭਾਵੇਂ ਪ੍ਰਕਾਸ਼ ਸਿੰਘ ਬਾਦਲ ਹੋਣੀ ਉੱਥੋਂ ਜਿੱਤਦੇ ਰਹੇ ਲਗਾਤਾਰ, ਉਸ ਤੋਂ ਬਾਅਦ ਫਿਰ ਸੀਟ ਮਨਪ੍ਰੀਤ ਸਿੰਘ ਬਾਦਲ ਹੋਣਾ ਦੇ ਲਈ ਖਾਲੀ ਹੁੰਦੀ ਹੈ।
ਹੂੰ
ਮਨਪ੍ਰੀਤ ਸਿੰਘ ਬਾਦਲ ਆਏ ਤਾਂ ਮਨਪ੍ਰੀਤ ਸਿੰਘ ਬਾਦਲ ਇੱਥੋਂ ਮੇਰਾ ਖਿਆਲ 5 ਵਾਰ ਚੋਣ ਜਿੱਤੇ ਨੇ।
ਹੂੰ
ਉਸ ਤੋਂ ਬਾਅਦ ਜਦੋਂ ਆਪਦੀ ਪਾਰਟੀ ਬਣਾਉਂਦੇ, ਉਸ ਤੋਂ ਬਾਅਦ ਚਲੋ ਉਹਨਾਂ ਦਾ ਸਫਾਇਆ ਹੋਇਆ ਇਸ ਸੀਟ ਤੋਂ ਫਿਰ, ਕਿਉਂਕਿ ਬਾਅਦ ਵਿੱਚ ਚਲੋ ਬਠਿੰਡਾ ਚਲੇ ਗਏ ਫਿਰ।
ਹੂੰ ਇਸ ਵਾਰ ਇਹ ਵੀ ਗੱਲ ਆ ਵਿਕਰਮ, ਕਹਿੰਦੇ ਕਿ ਡਿੰਪੀ ਢਿੱਲੋਂ ਹੋਣਾ ਦੀ ਜੇ ਗੱਲ ਕਰੀ ਜਾਵੇ ਤਾਂ ਡਿੰਪੀ ਢਿੱਲੋਂ ਹੋਣਾ ਦੀ ਆਪਦੀ ਵੀ ਵੋਟ ਬਹੁਤ ਜ਼ਿਆਦਾ ਪੈਣੀ ਇਹਨਾਂ ਨੂੰ, ਕਿਉਂਕਿ ਅਕਾਲੀ ਦਲ ਦਾ ਜਿੰਨਾ ਕੇਡਰ ਸੀ ਪਹਿਲਾਂ ਵਿੱਚ ਜੇ ਇਹ ਵੀ ਅਫਵਾਹਾਂ ਚੱਲੀਆਂ ਕਿ ਮਨਪ੍ਰੀਤ ਸਿੰਘ ਬਾਦਲ ਹੋਣਾ ਨੂੰ ਜਾ ਸਕਦਾ ਕਿਉਂਕਿ ਭਰਾ ਲੱਗਦੇ ਨੇ, ਤੇ ਨਾਲ ਹੀ ਇਹ ਵੀ ਗੱਲ ਵੀ ਕਹੀ ਗਈ ਕਿ ਹੋ ਸਕਦਾ ਕਿ ਅੰਦਰ ਖਾਤੇ ਜਿਹੜਾ ਕਿਤੇ ਨਾ ਕਿਤੇ ਕੋਈ ਸੈਟਿੰਗ ਜਿਹੜੀ ਹੈ ਬੈਠ ਗਈ ਹੋਵੇ, ਕਿਉਂਕਿ ਪੋਲਿਟਿਕਸ ਦੇ ਵਿੱਚ ਅਜਿਹਾ ਹੁੰਦਾ ਹੈ ਕਿ ਅੱਜ ਠੀਕ ਹੈ ਤੁਸੀਂ ਮੇਰੀ ਮਦਦ ਕਰ ਦਿਓ, ਕੱਲ ਨੂੰ ਠੀਕ ਹੈ ਅਸੀਂ ਤੁਹਾਡੇ ਨਾਲ ਖੜ ਜਾਂਗੇ।
ਹੂੰ
ਪਰ ਡਿੰਪੀ ਢਿੱਲੋਂ ਨੂੰ ਕਿਹਾ ਜਾਂਦਾ ਕਿ ਅਕਾਲੀ ਦਲ ਦਾ ਜਿਹੜਾ ਵੋਟਰ ਹੈ, ਜਿੰਨਾ ਵੋਟਰ ਹੈ, ਹਾਂ, ਉਹ ਸਾਰਾ ਅਕਾਲੀ ਦਲ ਦਾ ਡਿੰਪੀ ਢਿੱਲੋਂ ਨੂੰ ਝੁਕਿਆ ਹੈਗਾ।
ਕੋਰ ਵੋਟਰ ਵੀ ਨਾਲ ਆ।
ਔਰ ਦੂਜੇ ਪਾਸੇ ਜਿਹੜਾ ਮਨਪ੍ਰੀਤ ਸਿੰਘ ਬਾਦਲ ਕਿਹਦੇ ਡੈਂਟ ਪਾਉਣਗੇ?
ਹੂੰ
ਕਾਂਗਰਸ ਤੇ, ਕਿਉਂਕਿ ਕਿਹਾ ਜਾ ਰਿਹਾ ਕਿ ਜਿੰਨੀ ਉੱਥੋਂ ਦੀ ਹਿੰਦੂ ਵੋਟ, ਸ਼ਹਿਰੀ ਵੋਟ ਜਾਂ ਫਿਰ ਦਲਿਤ ਵੋਟ ਸੀ, ਉਹ ਸਾਰੀ ਜਿਹੜੀ ਹੈ ਮਨਪ੍ਰੀਤ ਸਿੰਘ ਬਾਦਲ ਹੋਣੀ ਕੈਪਚਰ ਕਰ ਰਹੇ।
ਹੂੰ ਸ਼ਹਿਰੀ ਵੋਟ ਵੀ ਹੈ।
ਔਰ ਮਨਪ੍ਰੀਤ ਸਿੰਘ ਬਾਦਲ ਉਹਨਾਂ ਨੇ ਕੈਪਚਰ ਵੀ ਉਹੀ ਵੋਟ ਕੀਤੀ, ਚਾਹੇ ਉਹ ਦਲਿਤ ਚਿਹਰਾ ਹੋ, ਦਲਿਤ ਜਿੰਨੀ ਵੋਟ ਹੋਵੇ ਉੱਥੇ, ਜਾਂ ਫਿਰ ਦੂਜੇ ਪਾਸੇ ਹਿੰਦੂ ਵੋਟ ਹੋਵੇ, ਸ਼ਹਿਰੀ ਵੋਟ ਹੋਵੇ, ਕਿਉਂਕਿ ਬਠਿੰਡਾ ਤੋਂ ਆਪ ਆਉਂਦੇ ਨੇ।
ਹੂੰ
ਬਠਿੰਡਾ ਵੀ ਇੱਕ ਹੁਣ ਤਾਂ ਅੱਜ ਕੱਲ੍ਹ ਤਾਂ ਮਿਨੀ ਚੰਡੀਗੜ੍ਹ ਕਿਹਾ ਜਾਂਦਾ ਸੀ ਕਿ ਇਸ ਸਮੇਂ ਬਠਿੰਡਾ ਨੂੰ, ਤੇ ਉੱਥੋਂ ਦੀ ਵੀ ਜਿੰਨੀ ਸ਼ਹਿਰੀ VOTING ਹੈ ਉਹ ਵੀ ਸਾਰੀ ਮਨਪ੍ਰੀਤ ਸਿੰਘ ਬਾਦਲ ਨੂੰ ਭੁਗਤਦੀ ਹੈ।
ਬਿਲਕੁਲ ਬਿਲਕੁਲ।
ਹੁਣ ਦੇਖਣਾ ਹੋਊਗਾ ਕਿ ਮਨਪ੍ਰੀਤ ਸਿੰਘ ਬਾਦਲ ਕਿੰਨੀ ਵੋਟ ਲੈ ਕੇ ਆਉਂਦਾ, ਕਿਉਂਕਿ ਜਿਵੇਂ ਬਰਨਾਲੇ ਦੇ ਵਿੱਚ ਗੁਰਦੀਪ ਬਾਠ ਦੀ ਸਥਿਤੀ ਆ, ਉਵੇਂ ਮੈਨੂੰ ਲੱਗਦਾ ਇੱਥੇ ਮਨਪ੍ਰੀਤ ਸਿੰਘ ਬਾਦਲ ਉਹਨਾਂ ਨੂੰ ਵੀ ਦੇਖਣਾ ਹੋਊਗਾ ਕਿ ਕਿੰਨੀ ਵੋਟ ਲੈ ਕੇ ਆਉਂਦੇ, ਤੇ ਉਹ ਸਾਰੀ ਵੋਟ ਜਿਹੜੀ ਕਾਂਗਰਸ ਨੂੰ ਪੈਂਦੀ ਹੁੰਦੀ ਸੀ, ਹਿੰਦੂ ਵੋਟ, ਦੂਜੇ ਪਾਸੇ ਦਲਿਤ ਵੋਟ, ਉਹ ਇਸ ਵਾਰ ਕਹਿ ਰਿਹਾ ਕਿ ਸ਼ਿਫਟ ਜਿਹੜੀ ਹੋ ਰਹੀ ਹੈ ਮਨਪ੍ਰੀਤ ਸਿੰਘ ਬਾਦਲ ਹੋਣਾ ਨੂੰ।
ਹੂੰ ਉਹ ਮਨਪ੍ਰੀਤ ਬਾਦਲ, ਕਿਉਂਕਿ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਐਸਸੀ ਭਾਈਚਾਰੇ ਦੇ ਜਿੰਨੇ ਵੀ ਜ਼ਿਆਦਾਤਰ ਘਰ, ਜਿੰਨੇ ਤਾਂ ਨਹੀਂ, ਮਤਲਬ ਜ਼ਿਆਦਾਤਰ ਘਰਾਂ ਤੇ ਕਹਿੰਦੇ ਕਿ ਮੈਂ ਪਿੰਡਾਂ ਦੇ ਵਿੱਚ ਵੀ ਬੀਜੇਪੀ ਦੇ ਝੰਡੇ ਲੱਗੇ ਦੇਖੇ।
ਹੂੰ
ਇਸ ਚੀਜ਼ ਨੂੰ ਲੈ ਕੇ ਕਹਿੰਦੇ ਮੈਂ ਖੁਦ ਵੀ ਸ਼ੌਕਡ ਹਾਂ ਵੀ ਕਿ ਬਹੁਤ ਜ਼ਬਰਦਸਤ ਤਰੀਕੇ ਨਾਲ ਬੀਜੇਪੀ ਨੇ ਕੰਮ ਕੀਤਾ।
ਹੂੰ ਹੂੰ ਉਹਨਾਂ ਨੇ ਤਾਂ ਇੱਥੇ ਤੱਕ ਵੀ ਕਹਿਤਾ ਸੀ ਪ੍ਰਚਾਰ ਦੌਰਾਨ, ਜਦੋਂ ਦਿੱਲੀ ਅਮਿਤ ਸ਼ਾਹ ਨਾਲ ਮੀਟਿੰਗ ਕਰਕੇ ਆਉਂਦੇ ਆ, ਕਹਿੰਦੇ ਕਿ ਦੱਸੋ ਕੇਂਦਰ ਵੱਲੋਂ ਜਿਹੜੀਆਂ ਨੌਕਰੀਆਂ ਨਿਕਲਦੀਆਂ ਕਿਹੜੀ ਕਿਹੜੀ ਚਾਹੀਦਾ, ਰੇਲਵੇ 'ਚ ਚਾਹੀਦਾ, ਕਹਿੰਦੇ ਆਰਮੀ ਦੇ ਵਿੱਚ ਚਾਹੀਦਾ ਕੋਈ, ਕਹਿੰਦੇ ਦੱਸੋ ਸੈਂਟਰ ਦੀਆਂ ਸਕੀਮਾਂ ਜਿਹੜੀਆਂ ਦੱਸੋ, ਕਹਿੰਦੇ ਕੀ ਚਾਹੀਦਾ ਮੈਂ ਕਰਵਾ ਕੇ ਦਿੰਦਾ।
ਰੇਲਵੇ ਦੇ ਵਿੱਚ ਉਹਨਾਂ ਨੇ ਕਿਹਾ, ਹੋਰ ਵੀ ਕਾਫੀ ਡਿਪਾਰਟਮੈਂਟਸ ਦੇ ਵਿੱਚ, ਆਰਮੀ 'ਚ ਕਿਹਾ। ਉਹਨਾਂ ਨੇ ਤਾਂ ਪੰਜਾਬ 'ਚ ਵੀ ਦਾਅਵਾ ਠੋਕਤਾ ਸੀ ਮਨਪ੍ਰੀਤ ਬਾਦਲ ਹੁਣਾਂ ਨੇ, ਕਹਿੰਦੇ ਕਿ ਭਾਈ ਮੈਂ ਕੰਡਕਟਰ ਭਰਤੀ ਕਰਾ ਦਿੰਦਾ ਤੁਹਾਨੂੰ, ਜਿਹੜਾ ਮੇਰੇ ਅੰਡਰ ਕੰਮ ਕਰਦਾ ਰਿਹਾ, ਜਿਹੜਾ ਉੱਥੇ ਸ਼ਾਇਦ ਐਮਡੀ ਦਾ ਜ਼ਿਕਰ ਕਰ ਰਹੇ ਸੀ, ਮੇ ਬੀ ਐਗਜ਼ੈਕਟ ਨਹੀਂ ਯਾਦ।
ਹੂੰ ਹੂੰ ਹੂੰ
ਤਾਂ ਉਹਨਾਂ ਨੇ ਕਿਹਾ ਕਿ ਪੰਜਾਬ ਦੇ ਵਿੱਚ ਵੀ ਦੱਸੋ ਕਿੱਥੇ ਭਰਤੀ ਕਰਨਾ, ਜੇ ਤੁਹਾਨੂੰ ਰੋਡਵੇਜ ਦੇ ਵਿੱਚ ਭਰਤੀ ਕਰਾ ਦਿੰਦੇ ਆ।
ਹੂੰ
ਤਾਂ ਖੈਰ ਇਹ ਚੋਣਾਂ ਦੇ ਵਿੱਚ ਸਾਰੇ ਹਰੇਕ ਲੀਡਰ ਨੇ ਹੀ ਮਨਦੀਪ ਕਰਨਾ ਹੁੰਦਾ, ਮਨਪ੍ਰੀਤ ਸਿੰਘ ਬਾਦਲ ਹੁਣੀ ਵੀ ਕਿਉਂ ਨਾ ਕਰਨ।
ਹੂੰ
ਚਲੋ ਹਰੇਕ ਬੰਦੇ ਨੇ ਆਪਣਾ ਦਾਅਵਾ, ਪਰ ਮਨਪ੍ਰੀਤ ਬਾਦਲ ਹੁਣਾਂ ਤੇ ਜਿਹੜਾ ਟੈਗ ਲੱਗ ਜਾਂਦਾ ਨਾ, ਉਹ ਖਾਲੀ ਖਜ਼ਾਨੇ ਵਾਲੀ ਜਿਹੜੀ ਗੱਲ ਹੈ, ਉਹ ਬਹੁਤ ਵੱਡੇ ਪੱਧਰ ਤੇ ਪ੍ਰਚਾਰੀ ਜਾਂਦੀ ਹੈ।
ਹਰੇਕ ਨੇ ਦਾਅਵਾ ਪੇਸ਼ ਕਰਨਾ ਹੀ ਆਪਣਾ। ਹੂੰ ਹੂੰ
ਮੁੱਖ ਮੰਤਰੀ ਭਗਵੰਤ ਮਾਨ ਹੁਣੀ ਕਹਿੰਦੇ ਕਿ ਫਿਰ ਖਾਲੀ ਪੀਪੇ ਵਾਲੇ ਮਨਪ੍ਰੀਤ ਬਾਦਲ, ਉਹ ਇਸ ਤਰ੍ਹਾਂ ਸੰਬੋਧਨ ਕਰਦੇ ਰਹੇ। ਹਾਲਾਂਕਿ ਬੜੇ ਕਲੋਜ਼ ਰਿਲੇਸ਼ਨ ਸੀਗੇ ਇਹਨਾਂ ਦੇ, ਪੀਪੀਪੀ ਵੇਲੇ ਇਕੱਠੇ ਸੀਗੇ ਮੁੱਖ ਮੰਤਰੀ ਭਗਵੰਤ ਮਾਨ।
ਹੂੰ ਰਾਜਨੀਤੀ 'ਚ ਲਿਆਉਣ ਵਾਲੀ ਮਨਪ੍ਰੀਤ ਸਿੰਘ ਬਾਦਲ ਨੇ।
ਮਨਪ੍ਰੀਤ ਬਾਦਲ ਨੇ ਮੁੱਖ ਮੰਤਰੀ ਭਗਵੰਤ ਮਾਨ ਹੁਣਾਂ ਨੂੰ ਲਿਆਂਦਾ ਪੋਲਿਟਿਕਸ ਦੇ ਵਿੱਚ।
ਹੂੰ ਹੂੰ ਸਿਆਸਤ 'ਚ ਲਿਆਂਦਾ।
ਔਰ ਪਰ ਖੈਰ ਅਸੀਂ ਚਰਚਾ ਕਰ ਰਹੇ ਹਾਂ ਡਿੰਪੀ ਢਿੱਲੋਂ ਕਿੰਨੀਆਂ ਕੁ ਵੋਟਾਂ ਲਿਜਾਂਦੇ ਆ ਕਿਵੇਂ, ਕਿਉਂਕਿ ਬਹੁਤ ਸ਼ਿੱਦਤ ਨਾਲ, ਬਹੁਤ ਜ਼ੋਰ ਸ਼ੋਰ ਨਾਲ ਪ੍ਰਚਾਰ ਕੀਤਾ ਉਹਨਾਂ ਨੇ।
ਹੂੰ
ਕਹਿੰਦੇ ਕਿ ਪਿਛਲੀ ਵਾਰ ਜਿਹੜੀਆਂ ਗਲਤੀਆਂ ਰਹੀਆਂ ਐਤਕੀ ਨਹੀਂ ਅਸੀਂ ਦੁਹਰਾਈਆਂ ਨਹੀਂ ਗੀਆਂ ਉਹ ਗਲਤੀਆਂ।
ਕਰਨੀਆਂ। ਹੂੰ
ਪਰ ਹੁਣ ਦੇਖੋ ਵੋਟਰਸ ਰੱਬ ਸਮਾਨ ਨੇ, ਤਾਂ ਵੋਟਰਾਂ ਨੇ ਕਿਹਨੂੰ ਵੋਟਾਂ ਪਾਈਆਂ, ਤਾਂ ਕਿਉਂਕਿ ਅਖੀਰਲੇ ਦਿਨਾਂ ਦੇ ਵਿੱਚ ਘਾਲਾ ਮਾਲਾ ਵੀ ਕਹਿੰਦੇ ਕਾਫੀ ਥਾਵਾਂ ਤੇ ਬਹੁਤ ਜ਼ਬਰਦਸਤ ਤਰੀਕੇ ਦੇ ਨਾਲ ਹੋਇਆ, ਫੜੋ ਫੜਾਈ ਬਹੁਤ ਹੁੰਦੀ ਰਹੀ ਹੈ।
ਹੂੰ ਕੀ ਸੋਚ ਕੇ ਵੋਟ ਪਾਉਂਦਾ। ਹੂੰ ਹੂੰ ਇੱਕ ਦੂਜੇ ਦੀਆਂ ਪਾਰਟੀਆਂ ਫੜੋ ਫੜਾਈ ਬਹੁਤ ਹੁੰਦੀ ਰਹੀ। ਹੂੰ
ਔਰ ਦੂਜੇ ਪਾਸੇ ਡਿੰਪੀ ਹੁਣਾਂ ਨੇ ਤਾਂ ਇਹ ਮੰਨ ਕੇ ਚੱਲ ਰਹੀ ਸੀ ਕਿ ਸ਼ਾਇਦ ਅਖੀਰਲਾ ਇਲੈਕਸ਼ਨ ਹੋਵੇ, ਜੇ ਹਾਰ ਗਏ ਤਾਂ ਫਿਰ ਡਿੰਪੀ ਸ਼ਾਇਦ ਪਤਾ ਨਹੀਂ ਅੱਗੇਲਾ ਇਲੈਕਸ਼ਨ ਲੜਨੇ ਨੇ। ਦੇਖੋ ਸਰਕਾਰ ਦੇ ਵਿੱਚ ਹੋ ਕੇ ਵੀ ਜੇ ਡਿੰਪੀ ਢਿੱਲੋਂ ਪਿਛਲੀ ਵਾਰ 1350 ਵੋਟਾਂ ਨਾਲ ਹਾਰੇ ਸੀ, ਜਿਮਨੀ ਚੋਣ ਉਦੋਂ ਹਾਰੇ ਸੀ, ਹੁਣ ਜੇ ਸਰਕਾਰ 'ਚ ਹੋ ਕੇ ਵੀ ਜਿਮਨੀ ਚੋਣ ਡਿੰਪੀ ਹੁਣੀ ਹਾਰਦੇ ਆ ਤਾਂ ਫਿਰ ਤਾਂ ਸ਼ਾਇਦ ਰਾਜਯੋਗ ਲਿਖਿਆ ਨਹੀਂਗਾ ਉਹਨਾਂ ਦੇ ਕਿਸਮਤ 'ਚ ਜਾਂ ਮੱਥੇ ਤੇ।
ਹੂੰ ਉਹ ਵੀ ਜਿਮਨੀ ਚੋਣ। ਹੂੰ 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 ਇੱਥੇ ਇੱਕ ਹੋਰ ਗੱਲ ਵੀ ਹੈ ਵਿਕਰਮ, ਦੱਸ ਦਈਏ ਕਿ ਹੂੰ
ਪਰ ਜੇ ਜਿੱਤ ਜਾਂਦੇ ਆ ਤਾਂ ਫਿਰ ਡਿੰਪੀ ਢਿੱਲੋਂ ਦੀ ਪਾਰੀ ਦੀ ਸ਼ੁਰੂਆਤ ਹੋ ਜਾਏਗੀ ਅਫੀਸ਼ੀਅਲ ਤੌਰ ਤੇ ਕਿਹਾ ਜਾਵੇ।
ਹੂੰ ਜਿਮਨੀ ਚੋਣਾਂ ਦੇ ਵਿੱਚ ਇਹ ਗੱਲ ਕਹੀ ਤਾਂ ਦੋ ਹੀ ਬੰਦੇ ਇਸ ਵਾਰ ਉਹ ਨੇ, ਦੋ ਹੀ ਬੰਦੇ ਨੇ ਜਿਹੜੇ ਜਿਮਨੀ ਚੋਣਾਂ ਦੇ ਵਿੱਚ ਸਰਕਾਰ ਹੁੰਦੇ ਬਾਵਜੂਦ ਜਿੱਤ ਪ੍ਰਾਪਤ ਕਰ ਪਾਏ ਨੇ ਓਪੋਜੀਸ਼ਨ ਦੇ ਵਿੱਚ। ਜੇ ਗੱਲ ਕਰੀਏ ਤਾਂ ਕੈਪਟਨ ਅਮਰਿੰਦਰ ਸਿੰਘ ਦੀ ਜੋ ਸਰਕਾਰ ਸੀ ਤਾਂ ਉਸ ਸਮੇਂ ਮਨਪ੍ਰੀਤ ਸਿੰਘ ਇਆਲੀ ਜਿੱਤੇ ਮੁੱਲਾਂਪੁਰ ਦਾਖਾ ਤੋਂ, ਤੇ ਦੂਜੇ ਪਾਸੇ ਮਹਾਰਾਣੀ ਮਹਾਰਾਣੀ ਪ੍ਰਨੀਤ ਕੌਰ ਵੀ ਜਿੱਤੇ ਹੋਏ ਨੇ ਜ਼ਿਮਨੀ ਚੋਣ।
ਬਿਲਕੁਲ, ਉਹ ਆਪਦੇ ਵਕਾਰ ਨਾਲ ਜਿੱਤੇ ਆਪਦੀ ਪਰਸਨਲ ਆਇਡੈਂਟੀਫਿਕੇਸ਼ਨ।
ਤਾਂ ਜ਼ਿਮਨੀ ਚੋਣ ਕਿਹਾ ਜਾਂਦਾ ਕਿ ਜਿਹੜੀ ਸੱਤਾ ਧਿਰ ਹੈ ਉਹੀ ਲੈ ਕੇ ਜਾਂਦੀ ਹੈ, ਪਰ ਇਹ ਦੋ ਕੈਂਡੀਡੇਟਾਂ ਨੇ ਇਹ ਚੀਜ਼ਾਂ ਵੀ ਜਿਹੜੀਆਂ ਨੇ ਕਿਤੇ ਨਾ ਕਿਤੇ ਮਿੱਥ ਨੂੰ ਜਿਹੜਾ ਕਿ ਕਹਾਂਗੇ ਕਿ ਗਲਤ ਸਾਬਤ ਕੀਤਾ। ਉਹ ਦੂਜੇ ਪਾਸੇ ਅਗਲੀ ਸੀਟ ਵੱਲ ਲੈ ਚੱਲਦੇ ਹਾਂ, ਮੈਂ ਕਹੂੰਗਾ ਕਿ
ਅਗਲੀ ਸੀਟ ਤੇ ਅਸੀਂ ਲੈ ਕੇ ਚੱਲਦੇ ਹਾਂ ਤੁਹਾਨੂੰ ਅਗਲੀ ਸੀਟ, ਕਿਉਂਕਿ ਡੇਰਾ ਬਾਬਾ ਨਾਨਕ, ਡੇਰਾ ਬਾਬਾ ਨਾਨਕ ਵੀ ਆਪਣੇ ਆਪ ਦੇ ਵਿੱਚ ਹੌਟ ਸੀਟ ਹੈ, ਕਿਉਂਕਿ ਉਹ ਇਲਾਕਾ ਹੀ ਸਾਰਾ ਹੌਟ ਹੈ।
ਹੂੰ ਹੂੰ ਹੂੰ
ਉਹ ਭਾਊਆਂ ਦਾ ਇਲਾਕਾ, ਭਾਊ ਦੇਖਦੇ ਨੇ ਇੱਧਰ ਉੱਧਰ।
ਮਾਝੇ ਦਾ ਐਗਰੈਸ਼ਨ, ਹੂੰ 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 ਉਹ ਦੇਖਣ, ਹੂੰ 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 ਪੀਕ ਤੇ ਹੈ ਜਿਹੜਾ ਬਿਲਕੁਲ।
ਮਾਝੇ ਵਾਲਾ ਜਿਹੜਾ ਅਗਰੈਸ਼ਨ ਹੈ ਨਾ, ਮਾਝੇ ਚੋਂ ਵੀ ਜਿਹੜਾ ਅਗਰੈਸਿਵ ਇਲਾਕਾ ਮਾਝੇ ਦਾ, ਉਹ ਹੈ ਡੇਰਾ ਬਾਬਾ ਨਾਨਕ, ਕਿਉਂਕਿ ਪੀਕ ਤੇ ਜਿਹੜੀ ਪੀਕ ਆ ਉਹ ਹੈ ਇਹ।
ਹੂੰ ਹੂੰ
ਤਾਂ ਉੱਥੇ ਜਤਿੰਦਰ ਕੌਰ ਰੰਧਾਵਾ, ਜੋ ਕਿ ਸੁਖਜਿੰਦਰ ਸਿੰਘ ਰੰਧਾਵਾ ਐਮਪੀ ਉਹਨਾਂ ਦੇ ਪਤਨੀ ਨੇ, ਔਰ ਦੂਜੇ ਪਾਸੇ 2022 ਚ ਜੋ ਚੋਣ ਲੜੇ ਸੀਗੇ ਗੁਰਦੀਪ ਸਿੰਘ ਰੰਧਾਵਾ, ਉਹਨਾਂ ਦੇ ਹਲਕਾ ਇੰਚਾਰਜ ਨੇ ਆਮ ਆਦਮੀ ਪਾਰਟੀ ਦੇ, ਗੁਰਦੀਪ ਸਿੰਘ ਰੰਧਾਵਾ ਚੋਣ ਮੈਦਾਨ 'ਚ ਹੈ।
ਹੂੰ ਗੁਰਦੀਪ ਰੰਧਾਵਾ, ਹੂੰ
ਤੇ ਤੀਜੇ ਬੰਨੇ ਰਵੀਕਰਨ ਸਿੰਘ ਕਾਹਲੋਂ ਮੇਰਾ ਖਿਆਲ 450 ਵੋਟ ਨਾਲ ਹਾਰੇ ਸੀ ਸ਼ਾਇਦ, ਇੰਨਾ ਕੀ ਮਾਰਜਨ ਸੀ, 4 450, 4 450 ਦੇ ਲਮਸਮ, 466 ਕੁ ਸ਼ਾਇਦ ਵੋਟਾਂ ਦਾ ਮਾਰਜਨ ਸੀਗਾ ਮਨਦੀਪ, ਕਿਉਂਕਿ ਜਦੋਂ 2022 ਦੀ ਚੋਣ ਲੜੇ, ਇੱਥੇ ਵੀ ਆਮ ਆਦਮੀ ਪਾਰਟੀ ਦੀ ਵੇਵ ਹੈ ਨਹੀਂ ਸੀਗੀ 2022 ਦੇ ਵਿੱਚ।
ਰਵੀ ਕਰਨ ਸਿੰਘ ਕਾਲੋਂ, ਹੂੰ ਇੰਨਾ ਕੁ ਮਾਰਜਨ ਸੀ, 400-500 ਦਾ ਮਾਰਜਨ ਸੀ। ਹੂੰ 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 ਹੂੰ
ਜਿੱਥੇ 92 ਸੀਟਾਂ ਜਿੱਤ ਕੇ ਆਮ ਆਦਮੀ ਪਾਰਟੀ ਸਰਕਾਰ ਬਣਾ ਗਈ, ਉਹਦੇ ਡੇਰਾ ਬਾਬਾ ਨਾਨਕ 'ਚ ਆਮ ਆਦਮੀ ਪਾਰਟੀ ਦੀ ਕੋਈ ਵੇਵ ਨਹੀਂ ਸੀਗੀ, ਕਿਉਂਕਿ ਮੇਰਾ ਖਿਆਲ 20,000 ਵੋਟ ਸ਼ਾਇਦ 20 ਤੋਂ 30 ਦੇ ਕਰੀਬ ਪਈ ਹੋਊਗੀ ਇਹਨਾਂ ਨੂੰ।
ਹੂੰ ਕੋਈ ਵੇਵ ਨਹੀਂ ਸੀ। ਹੂੰ
ਤਾਂ ਰਵੀਕਰਨ ਸਿੰਘ ਕਾਹਲੋਂ ਅਕਾਲੀ ਦਲ ਵੱਲੋਂ ਚੋਣ ਲੜੇ ਸੀਗੇ ਉਸ ਵੇਲੇ, ਲੰਗਾਹ ਸਾਹਿਬ ਬਾਹਰ ਸੀ, ਆਊਟ ਸੀਗੇ, ਕਿਉਂਕਿ ਵੀਡੀਓ ਵਾਲਾ ਉਹਨਾਂ ਦਾ ਮਸਲਾ ਸੀ, ਉਸ ਕਰਕੇ ਬਾਹਰ ਕੱਢ ਦਿੱਤੇ ਸੀ ਪਾਰਟੀ ਚੋਂ।
ਹੂੰ ਜਿਹੜਾ ਮਸਲਾ ਸੀ। ਹੂੰ ਹੂੰ
ਔਰ ਉਸ ਤੋਂ ਬਾਅਦ ਹੁਣ ਰਵੀਕਰਨ ਕਾਹਲੋਂ ਉਸ ਪਾਰਟੀ ਚ ਅਮਨਦੀਪ ਬੀਜੇਪੀ ਵੱਲੋਂ ਚੋਣ ਲੜ ਰਹੇ ਆ, ਕਿਉਂਕਿ ਇਹਨਾਂ ਨੂੰ ਜਿਹੜੀ ਵੋਟ ਪੈਣੀ ਹੈ ਨਾ, ਉਹ ਪਰਸਨਲ ਜਿਹੜਾ ਇਹਨਾਂ ਦਾ ਕਰੈਕਟਰ ਹੈ ਉਹਦੇ ਹਿਸਾਬ ਨਾਲ ਵੋਟ ਪੈਣੀ, ਕਿਉਂਕਿ ਬੀਜੇਪੀ ਨੂੰ ਤੁਸੀਂ ਮੰਨੋ ਕਿ 2000 ਵੋਟ ਪਈ ਸੀ ਡੇਰਾ ਬਾਬਾ ਨਾਨਕ, 2000 ਵੋਟ ਪਈ ਸੀਗੀ।
ਹੂੰ ਆਪ ਦਾ ਰੁਤਬਾ। ਹੂੰ ਹੂੰ ਪਿਛਲੀ ਵਾਰ।
ਤਾਂ ਪੁੱਛਿਆ ਵੀ ਕਿ 2000 ਵੋਟ, ਜੋ 1900 ਜਾਂ 2000 ਵੋਟ ਪਈ, ਉਹਨੂੰ ਤੁਸੀਂ ਕਿਵੇਂ ਚੱਕ ਕੇ ਲੈ ਕੇ ਜਾਓਗੇ?
ਹੂੰ ਹੂੰ ਵੱਡਾ ਰਿਸਕ ਲਿਆ ਇੱਥੇ ਵੀ ਇਹਨਾਂ ਨੇ।
ਬੜਾ ਵੱਡਾ ਰਿਸਕ ਲਿਆ ਉਹਨਾਂ ਨੇ ਆਪਣੇ ਆਪ ਦੇ ਵਿੱਚ।
ਹੂੰ
ਪਰ ਅਕਾਲੀ ਦਲ ਜਿਹੜੇ ਲੰਗਾਹ ਸਾਹਿਬ ਨੇ, ਉਹ ਕਹਿੰਦੇ ਹੋਰ ਪਾਸੇ ਇੱਧਰ ਉੱਧਰ ਹਮਾਇਤ ਉਹਨਾਂ ਨੇ ਕੀਤੀ ਹੈ, ਕਿਉਂਕਿ ਇਹ ਉਹਨਾਂ ਦੇ ਧੁਰ ਵਿਰੋਧੀ ਸੀਗੇ।
ਹੂੰ ਹੂੰ
ਨਿਰਮਲ ਸਿੰਘ ਕਾਹਲੋਂ ਇਹਨਾਂ ਦੇ ਪਿਤਾ ਜੋ ਰਵੀਕਰਨ ਕਾਹਲੋਂ ਦੇ, ਉਹ ਵੀ ਉੱਥੋਂ ਚੋਣ ਲੜਦੇ ਰਹੇ, ਦੋ ਵਾਰ ਐਮਐਲਏ ਬਣੇ ਨੇ ਉੱਥੋਂ।
ਬਣੇ ਨੇ ਉੱਥੋਂ।
ਸੁਖਜਿੰਦਰ ਰੰਧਾਵਾ ਦੇ ਪਿਤਾ ਸੰਤੋਖ ਸਿੰਘ ਰੰਧਾਵਾ ਵੀ ਤਿੰਨ ਵਾਰ ਐਮਐਲਏ ਰਹੇ ਨੇ ਡੇਰਾ ਬਾਬਾ ਨਾਨਕ ਤੋਂ।
ਹੂੰ ਤੇ ਸੁਖਜਿੰਦਰ ਸਿੰਘ ਰੰਧਾਵਾ ਨਾਲ ਵੀ ਜਿਹੜਾ ਇੱਟ ਕੁੱਤੇ ਦਾ ਵੈਰ ਆ ਸੁੱਚਾ ਸਿੰਘ ਲੰਗਾਹ ਹੋਣਾ ਦਾ, ਕਿਉਂਕਿ ਜਦੋਂ ਵੀਡੀਓ ਵਾਲਾ ਮਸਲਾ ਹੁੰਦਾ ਤਾਂ ਇਹੀ ਕਿਹਾ ਜਾਂਦਾ ਉਹਨਾਂ ਦੇ ਵੱਲੋਂ ਤਾਂ ਕਿ ਮੇਰੀ ਸਿਆਸਤ ਖਤਮ ਕਰਨ ਦੇ ਵਿੱਚ ਸਭ ਤੋਂ ਵੱਡਾ ਰੋਲ ਪਲੇ ਕੀਤਾ ਸੁਖਜਿੰਦਰ ਰੰਧਾਵਾ ਨੇ, ਜਿੰਨਾ ਡਿਫੇਮ ਕੀਤਾ ਕਹਿੰਦੇ।
ਹਾਂ, ਉਹ ਤਾਂ ਉਹ ਹਾਂ, ਉਹ ਇਲਜ਼ਾਮ ਲਾਉਂਦੇ ਆ, ਲੰਗਾਹ ਹੁਣੀ ਇਲਜ਼ਾਮ ਲਾਉਂਦੇ ਆ, ਰੰਧਾਵਾ ਹੁਣੀ।
ਹੂੰ ਇਸ ਵਾਰ ਤਾਂ ਹੀ ਲੰਗਾਹ ਹੋਣਾ ਨੇ ਕਹਿਤਾ ਸੀ, ਕਹਿੰਦੇ ਮੇਰਾ ਤਾਂ ਜਿੱਥੇ ਸਮਰਥਨ ਚਾਹੀਦਾ ਜਿਹੜੀ ਮਰਜ਼ੀ ਪਾਰਟੀ ਲੈ ਲਓ, ਸਾਨੂੰ ਤਾਂ ਕਹਿੰਦੇ ਕੋਈ ਪੁੱਛਦਾ ਹੀ ਨਹੀਂ, ਅਸੀਂ ਤਾਂ ਸਮਰਥਨ ਦੇਣ ਨੂੰ ਤਿਆਰ ਆ, ਸਾਨੂੰ ਮਿਲੋ, ਕਹਿੰਦੇ ਫੋਨ ਕਰੋ।
ਹਾਂ, ਬਿਲਕੁਲ ਬਿਲਕੁਲ, ਔਰ ਬਿਲਕੁਲ ਲੰਗਾਹ ਹੁਣੀ ਮੇਰਾ ਖਿਆਲ ਚੱਲ ਪਏ ਸੀ ਇਧਰਲੇ ਬੰਨੇ, ਕਿਉਂਕਿ ਫੋਨ ਕਹਿੰਦੇ ਆ ਗਏ ਸੀਗੇ ਗਵਰਨਮੈਂਟ ਵੱਲੋਂ ਵੀ ਸ਼ਾਇਦ, ਤੇ ਵੀ ਭਾਈ ਸਪੋਰਟ ਕਰਦੇ, ਤੁਸੀਂ ਤਾਂ ਵਿਹਲੇ ਬੈਠੇ ਹੋ, ਘਰੇ ਬੈਠੇ, ਖੈਰ ਕਿਸੇ ਨੂੰ ਤਾਂ ਨਾਲ ਪਾਉਣ ਲਈ ਤੁਰ ਪਓ।
ਹੂੰ ਹੂੰ ਹੂੰ
ਤਾਂ ਪਰ ਲੰਗਾਹ ਰੰਧਾਵਾ ਹੁਣਾਂ ਦੇ ਧੁਰ ਵਿਰੋਧੀ ਹੈ, ਐਂਟੀ ਹੈ।
ਹੂੰ
ਉਹ ਇਹ ਗੱਲ ਕਹਿੰਦੇ ਆ ਲੰਗਾਹ ਕਿ ਮੇਰੀ ਸਿਆਸਤ ਖਤਮ ਕਰਨ ਤੇ ਰੰਧਾਵਾ ਹੁਣਾਂ ਦਾ ਜ਼ੋਰ ਆ, ਪਰ ਉਹ ਰੰਧਾਵਾ ਜੋ ਹੈ ਉਹ ਕਿਸੇ ਔਰਤ ਨੂੰ ਤਾਂ ਨਹੀਂ ਭੇਜ ਦੇਣਗੇ ਕਿਸੇ ਨਾਲ, ਹੋ ਸਕਦਾ ਕਿ ਵੀਡੀਓ ਬਣ ਗਈ ਆ ਗਈ।
ਹੂੰ ਹੂੰ ਹੂੰ
ਉਸ ਤੋਂ ਬਾਅਦ ਰੰਧਾਵਾ ਹੋਣੀ ਕਹਿੰਦੇ ਕਿ ਕੰਮ ਤਾਂ ਤੁਸੀਂ ਆਪ ਪੁੱਠੇ ਕਰਦੇ ਸੀਗੇ, ਕਿ ਮੇਰਾ ਉਹਦੇ 'ਚ ਰੋਲ ਕੀ ਹੈ ਕੰਮ।
ਹੂੰ ਹੂੰ ਕਿਉਂਕਿ ਜੋ ਵੀਡੀਓ ਸਾਹਮਣੇ ਆ ਗਈ ਹੈ।
ਹਾਂ, ਵੀਡੀਓ ਸਾਹਮਣੇ ਆ ਗਈ ਸੀ।
ਹੂੰ
ਤਾਂ ਡੇਰਾ ਬਾਬਾ ਨਾਨਕ 'ਚ ਸਿੰਘ ਫਸੇ ਹੋਏ ਆ ਉੱਥੇ ਜ਼ਬਰਦਸਤ ਤਰੀਕੇ ਦੇ ਨਾਲ ਇਹਨਾਂ ਦੇ।
ਹੂੰ ਕਿਉਂਕਿ ਮੈਨੂੰ ਲੱਗਦਾ ਜਿਸ ਹਿਸਾਬ ਨਾਲ ਪੋਲਿੰਗ ਵੇਲੇ ਉੱਥੇ ਘਮਸਾਨ ਹੋਇਆ, ਅੱਜ ਦੇ ਦਿਨ ਵੀ ਬਹੁਤ ਜ਼ਿਆਦਾ ਨਿਗਾਹ ਰਹਿਣ ਵਾਲੀ ਆ ਸਾਰੀ ਪੁਲਿਸ ਦੀ, ਮੈਨੂੰ ਲੱਗਦਾ ਉੱਥੇ।
ਮੈਂ ਇਹੀ ਕਹਿਣ ਲੱਗਾ ਸੀ ਕਿ ਜਦੋਂ ਮਨਦੀਪ ਦੇਖੋ, ਸੁਖਜਿੰਦਰ ਰੰਧਾਵਾ ਨੇ ਬੜਾ ਅਗਰੈਸਿਵ ਹੋ ਕੇ ਪ੍ਰਚਾਰ ਕੀਤਾ, ਉਹਨਾਂ ਦੇ ਪਤਨੀ ਖੁਦ ਆਪ ਬਹੁਤ ਜ਼ਿਆਦਾ ਐਕਟਿਵ ਨੇ ਉਸ ਪੂਰੇ ਹਲਕੇ ਦੇ ਵਿੱਚ, ਜਤਿੰਦਰ ਕੌਰ ਰੰਧਾਵਾ, ਉਹਨਾਂ ਦਾ ਬੇਟਾ ਉਦੈਵੀਰ ਰੰਧਾਵਾ ਵੀ ਐਕਟਿਵ ਆ।
ਹੂੰ ਹੂੰ ਉਹਨਾਂ ਦੇ ਬੇਟੇ ਹੋਏ। ਹੂੰ
ਔਰ ਕਿਉਂਕਿ ਜਦੋਂ ਆਪ ਜੱਗੂ ਭਗਵਾਨਪੁਰੀ ਦੇ ਭਰਾ ਦੇ ਨਾਲ ਵੀਡੀਓ ਆ ਗਈ ਤਾਂ ਬੜਾ ਅਗਰੈਸਿਵ ਹੋ ਕੇ ਦੋਵੇਂ ਜਣੇ ਬਹਿਸ ਕਰਦੇ ਹੋਏ ਨਜ਼ਰ ਆ ਰਹੇ ਸੀ।
ਹੂੰ
ਫਿਰ ਜਦੋਂ ਸਿੰਘ ਫਸ ਗਏ ਉੱਥੇ ਡਾਂਗਾਂ ਚੱਲ ਗਈਆਂ, ਸੁਖਜਿੰਦਰ ਰੰਧਾਵਾ ਇੱਧਰ ਖੜੇ ਆ, ਉਧਰਲੇ ਬੰਨੇ ਗੁਰਦੀਪ ਰੰਧਾਵਾ ਆ ਕੇ ਖੜ ਗਏ, ਕਿ ਪਿੰਡ 'ਚ ਬੂਥ ਲਾਉਣ ਦਾ ਰੌਲਾ ਪੈ ਗਿਆ, ਤਾਂ ਆਮੋ ਸਾਹਮਣੇ ਹੋਏ ਪਏ।
ਹੂੰ ਹੂੰ ਸਾਹਮੋ ਸਾਹਮਣੇ ਹੋਏ ਪਏ ਸੀ ਬਿਲਕੁਲ। ਹੂੰ
ਤੇ ਭਾਊ ਜਿਹੜੇ ਉਹ ਸਿੰਘ ਫਸਾਉਣ ਨੂੰ ਵੈਸੇ ਵੀ ਕਾਹਲੇ ਰਹਿੰਦੇ ਆ, ਕਿਉਂਕਿ ਲੜਾਈਆਂ ਬਹੁਤ ਹੁੰਦੀਆਂ, ਕ੍ਰਾਈਮ ਦੇਖੋ ਉਧਰਲੇ ਬੰਨੇ।
ਹੂੰ ਹੂੰ ਹੂੰ
ਪਰ ਵਕਾਰ ਦਾ ਵੀ ਸਵਾਲ ਹੈ ਇਹ ਦੇਖਣਾ ਕਿ ਇਹਨਾਂ ਦੇ ਵਿੱਚੋਂ ਵੀ ਲੀਡਰ ਕਿਹੜਾ ਹੋਰ ਵੱਡਾ ਬਣ ਜਾਊਗਾ ਫਿਰ, ਜੇ ਕਿਹੜਾ ਆਪਦੀ ਘਰ ਵਾਲੀ ਨੂੰ ਜਿਤਾ ਜਾਂਦਾ।
ਹੂੰ ਇਹ ਹਲਕੇ ਦੀ ਪੁਲਿਸ ਦੇ ਉੱਪਰ ਸਭ ਤੋਂ ਜ਼ਿਆਦਾ ਪ੍ਰੈਸ਼ਰ ਮੈਨੂੰ ਲੱਗਦਾ ਹੋਊਗਾ ਇਸ ਵਕਤ ਅੱਜ ਦੇ ਦਿਨ।
ਬਿਲਕੁਲ ਸਭ ਤੋਂ ਵੱਧ ਪ੍ਰੈਸ਼ਰ ਹੋਊਗਾ, ਕਿਉਂਕਿ ਕੁੰਡੀਆਂ ਦੇ ਸਿੰਘ ਫਸੇ ਹੋਏ ਆ, ਜਿਹੜਾ ਇਹ ਵੀ ਹੋਊਗਾ ਕਿ ਕੋਈ ਗੜਬੜੀ ਨਾ ਕਰ ਦੇਵੇ, ਕੋਈ ਗੜਬੜੀ ਨਾ ਹੋ ਜਾਵੇ, ਕਿਉਂਕਿ ਚੋਣ ਤਾਂ ਹੋ ਗਏ, ਚੋਣਾਂ 'ਚ ਤਾਂ ਨਹੀਂ ਹੋਈ, ਚੋਣਾਂ ਦੇ ਰਿਜ਼ਲਟ ਵਾਲੇ ਦਿਨ ਨਾ ਗੜਬੜੀ ਹੋ ਜਾਏ।
ਹੂੰ ਹੂੰ ਨਾ ਹੋ ਜੇ। ਹੂੰ ਹੂੰ
ਤਾਂ ਪੁਲਿਸ ਤੇ ਵੀ ਬਹੁਤ ਜ਼ਬਰਦਸਤ ਪ੍ਰੈਸ਼ਰ ਹੈਗਾ।
ਹੂੰ ਤਾਂ ਹੁਣ ਚੱਬੇਵਾਲ ਸੀਟ ਦੀ ਵੀ ਗੱਲ ਕਰਾਂਗੇ, ਅਗਲੀ ਚੌਥੀ ਜ਼ਿਮਨੀ ਸੀਟ ਜਿਹੜੀ ਹੈ ਦੇਖ ਸਕਦੇ ਹੋ ਤੁਸੀਂ ਪੰਜਾਬ ਦੀ ਇਸ਼ਾਂਕ ਚੱਬੇਵਾਲ।
ਚੱਬੇਵਾਲ ਸੀਟ ਤੇ ਚੱਲਦੇ
ਪਹਿਲਾਂ ਤਾਂ ਕਾਂਗਰਸ ਦੇ ਵਿੱਚ ਹੁੰਦਾ ਸਾਰਾ ਪਰਿਵਾਰ, ਫਿਰ ਐਮਪੀ ਦੀ ਟਿਕਟ ਜਦੋਂ ਮਿਲਣੀ ਹੁੰਦੀ ਆ ਤਾਂ ਫਿਰ ਰਾਜਕੁਮਾਰ ਚੱਬੇਵਾਲ ਚਲੇ ਜਾਂਦੇ ਨੇ ਆਮ ਆਦਮੀ ਪਾਰਟੀ ਵੱਲ, ਤੇ ਉੱਥੇ ਫਿਰ ਕਿਹਾ ਜਾਂਦਾ ਹੈ ਕਿ ਚੰਗਾ ਖਾਸਾ ਰੁਤਬਾ ਇਹ ਸੀਟ ਦਾ ਹੈ, ਕਿਉਂਕਿ ਸ਼ਾਂਤ ਜਿਹੀ ਸੀਟ ਮੰਨੀ ਗਈ ਹੈ ਵਿਕਰਮ।
ਹਾਂ, ਰਾਜਕੁਮਾਰ ਚੱਬੇਵਾਲ ਦੇ ਬੇਟੇ ਨੇ ਇਹ। ਹੂੰ
ਇਹ ਜ਼ਿਮਨੀ ਚੋਣਾਂ ਦੇ ਵਿੱਚ ਵੈਸੇ ਵੀ ਪੋਲਿੰਗ ਵੀ ਕੋਈ ਜ਼ਿਆਦਾ ਨਹੀਂ ਹੋਈ, 52-55% ਦੇ ਕਰੀਬ ਇੱਥੇ ਪੋਲਿੰਗ ਹੋਈ ਹੈ, ਨਿਊਟਰਲ ਜੀ ਹੋ ਕੇ ਪੋਲਿੰਗ ਮੇਲਾ ਲੋਕਾਂ ਨੇ ਕੀਤੀ ਹੈ, ਤਾਂ ਕੋਈ ਜ਼ਿਆਦਾ ਰੌਲਾ ਰੱਪਾ ਨਹੀਂ ਇੱਥੇ ਸੁਣਨ ਨੂੰ ਮਿਲਿਆ।
ਹੂੰ ਸ਼ਾਂਤ ਜਿਹਾ ਬਿਲਕੁਲ।
ਔਰ ਜਿਹੜੇ ਕਾਂਗਰਸ ਦੇ ਜਿਹੜੇ ਉਮੀਦਵਾਰ ਨੇ ਇਹ ਬੀਐਸਪੀ ਦੇ ਵੱਲੋਂ ਉੱਥੇ ਚੰਗਾ ਖਾਸਾ ਰੁਤਬਾ ਰੱਖਦੇ ਨੇ ਆਪਣਾ।
ਹੂੰ
ਬਹੁਜਨ ਸਮਾਜ ਪਾਰਟੀ ਤੋਂ ਕਹਿੰਦੇ ਬਹੁਤ ਵਾਰ ਇਲੈਕਸ਼ਨ ਇਹਨਾਂ ਦੇ ਵੱਲੋਂ ਲੜੀ ਗਈ ਔਰ ਚੰਗਾ ਖਾਸਾ ਇਹਨਾਂ ਦਾ ਆਪਦਾ ਉੱਥੇ ਇੱਕ ਰੁਤਬਾ ਹੈਗਾ।
ਹੂੰ
ਪਰ ਦੂਜੇ ਪਾਸੇ ਆ ਜਾਂਦੇ ਸੋਹਣ ਸਿੰਘ ਠੰਡਲ, ਸਾਬਕਾ ਜੇਲ੍ਹ ਮੰਤਰੀ ਅਕਾਲੀ ਦਲ ਦੇ ਵੱਲੋਂ ਇਸ ਵਾਰ ਬੀਜੇਪੀ ਦੇ ਵੱਲੋਂ ਇਲੈਕਸ਼ਨ ਲੜ ਰਿਹਾ, ਤਾਂ ਇੱਥੇ ਕਿਤੇ ਨਾ ਕਿਤੇ ਜਿਹੜੀ ਇੱਕ ਸੀਟ ਜਿਹੜੀ ਆ ਆਮ ਆਦਮੀ ਪਾਰਟੀ ਸੋਚ ਰਹੀ ਹੋਊਗੀ ਕਿ ਇਹ ਤਾਂ ਚਲੋ ਆਪਣੇ ਪਾਲੇ ਦੇ ਵਿੱਚ ਪੈ ਸਕਦੀ ਹੈ, ਕਿਉਂਕਿ ਹੂੰ
ਸੇਫ ਸੀਟ ਮੰਨੀ ਜਾ ਰਹੀ ਹੈ ਇਹ। ਚੱਬੇਵਾਲ ਸੀਟ ਜਿਹੜੀ ਆ ਸੇਫ ਸੀਟ ਮੰਨੀ ਜਾ ਰਹੀ ਹੈ ਆਮ ਆਦਮੀ ਪਾਰਟੀ ਦੀ, ਕਿਉਂਕਿ ਡਾਕਟਰ ਰਾਜਕੁਮਾਰ ਹੁਣਾਂ ਦਾ ਜਿਹੜਾ ਪਰਸਨਲ ਆਧਾਰ ਬੜਾ ਚੰਗਾ ਉੱਥੇ, ਕਿਉਂਕਿ ਲਗਾਤਾਰ ਦੋ ਇਲੈਕਸ਼ਨ ਵੀ ਜਿੱਤੇ ਆ ਔਰ ਉਸ ਤੋਂ ਬਾਅਦ ਫਿਰ ਐਮਪੀ ਬਣ ਗਏ, ਐਮਪੀ ਇਲੈਕਸ਼ਨ ਵੀ ਜਿੱਤੇ ਆ, ਲੋਕ ਸਭਾ ਚੋਣ ਜਿੱਤ ਗਏ।
ਹੂੰ ਹੂੰ ਪ੍ਰਤਾਪ ਸਿੰਘ ਬਾਜਵਾ ਉਹਨਾਂ ਦਾ ਬੜਾ ਜ਼ੋਰ ਲੱਗਿਆ ਚੱਬੇਵਾਲ ਸੀਟ ਤੇ, ਸਭ ਤੋਂ ਮੈਨੂੰ ਲੱਗਦਾ ਜ਼ਿਆਦਾ ਪ੍ਰਚਾਰ ਉਹਨਾਂ ਇਹੀ ਸੀਟ ਦੇ ਉੱਪਰ ਕੀਤਾ।
ਇੱਥੇ ਮੈਂ ਉਹਨਾਂ ਨੂੰ ਸੁਣ ਰਿਹਾ ਸੀਗਾ, ਬਾਜਵਾ ਸਾਹਿਬ ਨੂੰ ਪਰਸਨਲੀ ਤੌਰ ਤੇ ਜਿਹੜਾ ਹੈ ਉਹ ਦੁੱਖ ਲੱਗਿਆ ਰਾਜਕੁਮਾਰ ਚੱਬੇਵਾਲ ਹੋਣਾਂ ਦੇ ਜਾਣ ਦਾ, ਕਿਉਂਕਿ ਟੀਸ ਜਿਹੜੀ ਸੀ ਉਹਨਾਂ ਦੀ ਗੱਲ ਚੋਂ ਸਮਝ ਆ ਰਹੀ ਸੀ।
ਹੂੰ ਹੂੰ
ਉਹ ਕਹਿੰਦੇ ਕਿ ਮੇਰੇ ਨਾਲ ਗਦਾਰੀ ਕਰਕੇ ਗਿਆ, ਕਹਿੰਦੇ ਕਿ ਮੇਰਾ ਇੱਕ ਦੋਸਤ ਆ, ਸਾਡਾ ਕਾਮਨ ਫਰੈਂਡ ਆ ਕੈਨੇਡਾ ਤੋਂ, ਔਰ ਉਹ ਬੰਦਾ ਕਹਿੰਦੇ ਕਿ ਮੈਂ ਉਹਦੇ ਕੋਲੇ ਜ਼ਿਕਰ ਕਰਿਆ ਕਿ ਭਾਈ ਇਹ ਫਰਾਰ ਨਾ ਹੋ ਜਾਵੇ, ਭੱਜ ਨਾ ਜਾਵੇ, ਤਾਂ ਪਰ ਉਹ ਕਹਿੰਦੇ ਕਿ ਉਹ ਬੰਦਾ ਮੈਨੂੰ ਕਹਿੰਦਾ ਕਿ ਨਹੀਂ ਨਹੀਂ ਇਹ ਨਹੀਂ ਜਾਂਦਾ, ਫਿਕਰ ਨਾ ਕਰੋ। ਕਹਿੰਦੇ ਮੈਨੂੰ ਇੱਕ ਦਿਨ ਪਹਿਲਾਂ ਪਤਾ ਲੱਗ ਗਿਆ, ਮੈਂ ਉਹਨੂੰ ਕਿਹਾ ਵੀ ਪਤਾ ਕਰ ਭਾਈ, ਫੋਨ ਲਾਓ, ਕਹਿੰਦੇ ਕਿ ਫੋਨ ਨਹੀਂ ਚੱਕ ਰਿਹਾ ਰਾਜਕੁਮਾਰ ਚੱਬੇਵਾਲ।
ਹੂੰ
ਤੇ ਕਹਿੰਦੇ ਮੈਨੂੰ ਮਾਮਲਾ ਗੜਬੜ ਲੱਗਦਾ ਕਿ ਪਾਊ ਇਹ ਭੱਜੂਗਾ।
ਹੂੰ ਤਾਂ ਹੀ ਉਹਨਾਂ ਨੇ ਕਿਹਾ ਕਿ ਮੇਰੀ ਮਰਜ਼ੀ ਤੋਂ ਬਿਨਾਂ ਹੁਣ ਆਪਾਂ ਕਿਸੇ ਨੂੰ ਆਉਣ ਨਹੀਂ ਦੇਣਾ ਪਾਰਟੀ ਦੇ ਵਿੱਚ।
ਆਹ ਜਦੋਂ ਗੋਲਡੀ ਖੰਗੂੜਾ ਹੁਣੀ ਆਉਣਾ ਚਾਹੁੰਦੇ ਸੀਗੇ ਔਰ ਉਸ ਵੇਲੇ ਉਹਨਾਂ ਨੇ ਜ਼ਿਕਰ ਕੀਤਾ ਇਹ ਚੱਬੇਵਾਲ, ਇੱਥੋਂ ਹੀ ਬਿਆਨ ਦਿੱਤਾ ਸੀ ਉਹਨਾਂ ਨੇ, ਨਾ ਤਾਂ ਚੱਬੇਵਾਲ ਦਾ ਲਿਆ ਪਰ ਗੋਲਡੀ ਤੇ ਬਿਨਾਂ ਨਾਂ ਲਾਏ ਨਿਸ਼ਾਨਾ ਸਾਧ ਗਏ।
ਹੂੰ ਇਹੀ ਹਲਕੇ ਦੇ ਵਿੱਚ ਰੈਲੀ ਕਰ ਰਹੇ ਸੀ, ਉਹਨਾਂ ਨੇ ਚੱਬੇਵਾਲ ਉਹਨਾਂ ਦਾ ਵੀ ਨਾਂ ਲਿਆ। ਹੂੰ ਹੂੰ
ਉਹ ਕਹਿੰਦੇ ਕਿ ਕੋਈ ਜਿਹਦੇ ਲਈ ਜਿੱਥੇ ਮਰਜ਼ੀ ਪ੍ਰਚਾਰ ਕਰਦਾ ਰਹੇ, ਗੋਲਡੀ ਹੁਣੀ ਗਿੱਦੜਬਾਹਾ ਪ੍ਰਚਾਰ ਕਰ ਰਹੇ ਸੀਗੇ ਜਾ ਕੇ ਉੱਥੇ।
ਹੂੰ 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 ਬਿਲਕੁਲ।
ਪਰ ਗੋਲਡੀ ਤੇ ਵੀ ਚਲੋ ਗੱਲ ਆਈ ਹੈ ਤਾਂ ਹੁਣ ਚਰਚਾ ਕਰ ਹੀ ਲੈਂਦੇ।
ਹੂੰ ਹੂੰ
ਗੋਲਡੀ ਹੁਣਾਂ ਨੇ ਜਿਹੜਾ ਪੋਲਿਟਿਕਸ ਦੇ ਵਿੱਚ ਮੂਵ ਕੀਤੇ ਆ ਦੋ, ਬਹੁਤ ਉਹਨਾਂ ਦੇ ਲਈ ਗਲਤ ਸਾਬਤ ਹੋਏ ਆ, ਕਿਉਂਕਿ ਇੱਕ ਤਾਂ ਜਦੋਂ ਸੰਗਰੂਰ ਇਲੈਕਸ਼ਨ ਸੀਗੀ, ਸੰਗਰੂਰ ਦੇਖੋ ਲੋਕ ਸਭਾ ਚੋਣ ਸੀ ਮਨਦੀਪ, ਸੰਗਰੂਰ 'ਚ ਖਹਿਰੇ ਹੁਣਾਂ ਨੂੰ ਟਿਕਟ ਦੇ ਦਿੱਤੀ ਜਾਂਦੀ ਹੈ ਤਾਂ ਗੋਲਡੀ ਉਦੋਂ ਨਾਰਾਜ਼ ਹੋ ਜਾਂਦੇ ਆ।
ਹੂੰ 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 ਹੂੰ
ਉਹ ਕਹਿੰਦੇ ਕਿ ਮੈਂ ਕੰਮ ਕਰ ਰਿਹਾ ਸੀ ਹਲਕੇ ਦੇ ਵਿੱਚ ਔਰ ਮੈਨੂੰ ਟਿਕਟ ਨਹੀਂ ਦਿੱਤੀ ਗਈ।
ਹੂੰ
ਪਰ ਉਸ ਵੇਲੇ ਜਾਂ ਤਾਂ ਫਿਰ ਉਹ ਸ਼ਾਂਤ ਰਹਿ ਜਾਂਦੇ, ਹੁਣ ਜੇ ਵਾਪਸੀ ਕਰਨੀ ਸੀਗੀ, ਹਾਲਾਂਕਿ ਰਾਜਨੀਤੀ ਦੇ ਵਿੱਚ ਉਹਨਾਂ ਨੂੰ ਇਹ ਨਹੀਂ ਲੱਗਦਾ ਸੀਗਾ ਕਿ ਸ਼ਾਇਦ ਕਦੇ ਕਾਂਗਰਸ ਵੱਲ ਨੂੰ ਵਾਪਸੀ ਜਾਂ ਇੱਧਰ ਨਾ ਕਰਦੇ ਰਹੇ ਨਾ ਘਾਟਦੇ ਰਹੇ, ਇੰਨੀ ਜਲਦੀ ਹੋ ਜੂ, ਕਰਦੇ ਰਹੇ ਨਾ ਘਟਦੇ, ਕੋਈ ਕੁਝ ਮਹੀਨੇ ਤਾਂ ਹੋਏ ਹਜੇ ਦੇਖੋ ਲੋਕ ਸਭਾ ਚੋਣ।
ਹੂੰ ਉਹ ਵੀ ਇੰਨੀ ਜਲਦੀ ਕਿਤੇ ਹੋ ਜੂ। ਹੂੰ ਹੂੰ
ਉਸ ਵੇਲੇ ਬੜਾ ਗਲਤ ਮੂਵ ਸੀਗਾ ਉਹਨਾਂ ਦਾ, ਜੇ ਪਾਰਟੀ ਨਾਲ ਖੜਦੇ ਤਾਂ ਸ਼ਾਇਦ ਵਧੀਆ ਪੋਜੀਸ਼ਨ ਤੇ ਗੋਲਡੀ ਹੁਣੀ ਹੁੰਦੇ।
ਹੂੰ
ਪਰ ਉਸ ਤੋਂ ਬਾਅਦ ਹੁਣ ਆ ਵੀ ਗਲਤ ਮੂਵ ਸੀਗਾ ਗੋਲਡੀ ਹੁਣਾਂ ਦਾ ਪਾਰਟੀ ਛੱਡਣ ਵਾਲਾ, ਕਿਉਂਕਿ ਇਸ ਮੌਕੇ ਛੱਡੀ, ਉਹਨਾਂ ਤੇ ਟੈਗ ਇਹ ਲੱਗੇ ਕਿ ਉਦੋਂ ਤੁਸੀਂ ਟਿਕਟ ਨਹੀਂ ਦਿੱਤੀ ਗਈ ਤਾਂ ਟਿਕਟ ਵਾਸਤੇ ਕਾਂਗਰਸ ਦੇ ਵਿੱਚ ਸੀਗੇ ਤੁਸੀਂ।
ਹੂੰ ਇਸ ਵਾਰ ਫੇਰ ਟਿਕਟ ਕਰਕੇ ਛੱਡਦੇ।
ਇਸ ਵਾਰ ਫਿਰ ਜਦੋਂ ਬਰਨਾਲਾ ਇਲੈਕਸ਼ਨ, ਬਰਨਾਲਾ ਦੇ ਵਿੱਚ ਹਰਿੰਦਰ ਧਾਲੀਵਾਲ ਉਹਨਾਂ ਨੂੰ ਟਿਕਟ ਦੇ ਦਿੱਤੀ ਜਾਂਦੀ ਹੈ, ਉਸ ਤੋਂ ਬਾਅਦ ਫਿਰ ਇਹ ਬਹੁਤ ਗਲਤ ਮੂਵ ਸੀ, ਸ਼ਾਇਦ ਮਹੀਨਾ 2 ਮਹੀਨੇ ਰੋਕ ਕੇ, ਜਾਂ ਹੋ ਸਕਦਾ ਉਹਨਾਂ ਨੂੰ ਇਹ ਲੱਗਦਾ ਹੋਵੇ ਕਿ ਜਾ ਕੇ ਅਸੀਂ ਗਿੱਦੜਬਾਹੇ ਪ੍ਰਧਾਨ ਦੇ ਘਰ ਵਾਲੀ ਦੇ ਹੱਕ ਦੇ ਵਿੱਚ ਪ੍ਰਚਾਰ ਕਰ ਲਈਏ ਭਾਈ, ਜਾ ਕੇ ਨੇੜੇ ਲੱਗਦੇ।
ਹੂੰ ਹੂੰ ਅਸਲ ਦੇ ਵਿੱਚ ਮੈਨੂੰ ਲੱਗਦਾ ਵਿਕਰਮ, ਲੀਡਰਾਂ ਦਾ ਕਿਰਦਾਰ ਹੀ ਇਹ ਹੋ ਗਿਆ ਕਿ ਉਹਨਾਂ ਨੂੰ ਲੱਗਦਾ ਕਿ ਜਿੰਨਾ ਟਾਈਮ ਅਸੀਂ ਰਹੀਏ ਸਿਆਸਤ ਦੇ ਵਿੱਚ ਤਾਂ ਅਸੀਂ ਪਾਵਰ ਦੇ ਵਿੱਚ ਰਹੀਏ। ਦੋ ਗੱਡੀਆਂ ਅੱਗੇ ਚੱਲਦੀਆਂ ਹੋਣ, ਦੋ ਗੱਡੀਆਂ ਪਿੱਛੇ ਚੱਲਦੀਆਂ, ਫੋਨ ਸਾਡਾ ਹੁੰਦਾ ਹੋਵੇ, ਸਾਡੀ ਅਪਰੋਚ ਹੋਵੇ।
ਹਾਂ, ਪਾਵਰ
ਪਾਵਰ ਤੋਂ ਬਿਨਾਂ ਮੈਨੂੰ ਲੱਗਦਾ ਪਾਵਰਲੈਸ ਹੋ ਕੇ ਉਹਨਾਂ ਨੂੰ ਲੱਗਦਾ ਕਿ ਅਸੀਂ ਕੁਝ ਬਣ ਹੀ ਨਹੀਂ ਸਕਦੇ, ਕਿਉਂਕਿ ਜਿਸ ਹਿਸਾਬ ਨਾਲ ਗੋਲਡੀ ਹੋਣੇ ਟਿਕਟਾਂ ਕਿਹਾ ਜਾਂਦਾ ਕਿ ਰਾਹੁਲ ਗਾਂਧੀ ਦੇ ਕੋਟੇ ਚੋਂ ਲੈ ਕੇ ਆਈ ਸੀ ਗੋਲਡੀ ਜਦੋਂ ਜਿੱਤੇ ਸੀ, ਕਿਉਂਕਿ ਹੂੰ
ਦੇਖੋ ਦਲਵੀਰ ਗੋਲਡੀ ਹੁਣੀ, ਮਨਦੀਪ ਤੁਸੀਂ ਵੀ ਜਾਣਦੇ ਹੋ ਕਿਉਂਕਿ ਤੁਸੀਂ ਯੂਨੀਵਰਸਿਟੀ ਦੇ ਵਿੱਚ ਵੀ ਕਾਫੀ ਐਕਟਿਵ ਰਹਿੰਦੇ ਆ ਤੁਸੀਂ।
ਹੂੰ
ਗੱਲ ਇਹ ਹੈ ਕਿ ਗੋਲਡੀ ਦਾ ਪਰਸਨਲ ਰਸੂਖ ਚੰਗਾ, ਗੋਲਡੀ ਨੇ ਆਪਣੇ ਹਲਕੇ 'ਚ ਕੰਮ ਬਹੁਤ ਵਧੀਆ ਕੀਤਾ ਧੂਰੀ ਦੇ ਵਿੱਚ, ਨੋ ਡਾਊਟ।
ਹੂੰ
ਟੋਲ ਪਲਾਜ਼ਾ ਬੰਦ ਕੀਤਾ ਉਹਨੇ, ਪਰਸਨਲ ਆਪਦੀ ਜੁਰਤ ਦੇ ਨਾਲ ਬੰਦ ਕੀਤਾ ਸੀਗਾ ਟੋਲ ਪਲਾਜ਼ਾ ਗੋਲਡੀ ਹੁਣਾਂ ਨੇ, ਔਰ ਉਸ ਤੋਂ ਬਾਅਦ ਇੱਕ ਹਾਈਪ ਬਣ ਗਈ ਗੋਲਡੀ ਦੀ।
ਹੂੰ ਹੂੰ
ਤਾਂ ਗੋਲਡੀ ਐਕਸੈਸ ਦੇ ਵਿੱਚ ਵੀ ਹੈ, ਹਰ ਬੰਦਾ ਜਾ ਕੇ ਦਲਵੀਰ ਗੋਲਡੀ ਨੂੰ ਮਿਲ ਸਕਦਾ। ਉਹਨਾਂ ਦੇ ਵਾਈਫ ਸਿਮਰਤ ਕੌਰ ਖੰਗੂੜਾ ਬਹੁਤ ਜ਼ਿਆਦਾ ਐਕਟਿਵ ਨੇ ਔਰ ਬਹੁਤ ਹੀ ਸੁਲਝੀ ਹੋਈ ਲੇਡੀ ਨੇ ਉਹ, ਔਰ ਕਿਉਂਕਿ ਚੋਣ ਪ੍ਰਚਾਰ ਬਹੁਤ ਜ਼ਬਰਦਸਤ ਤਰੀਕੇ ਨਾਲ ਮੈਨੇਜ ਕੀਤਾ ਉਹਨਾਂ ਨੇ, ਜਾ ਕੇ ਦਿਨ ਰਾਤ ਪ੍ਰਚਾਰ ਕੀਤਾ।
ਹੂੰ ਉਹ ਵੀ ਬਹੁਤ ਐਕਟਿਵ ਨੇ। ਹੂੰ ਹੂੰ
ਪਰ ਗੋਲਡੀ ਹੁਣਾਂ ਦੀਆਂ ਸ਼ਾਇਦ ਛੋਟੀਆਂ-ਛੋਟੀਆਂ ਗਲਤੀਆਂ ਕਹਿ ਲਓ, ਜਾਂ ਕਈ ਵਾਰ ਸਲਾਹਕਾਰ ਵੀ ਬੰਦੇ ਨੂੰ ਕੋਈ ਗਲਤ ਸਲਾਹ ਦਿੰਦੇ ਜਾਂ ਬੰਦਾ ਮਿਸਗਾਈਡ ਵੀ ਹੋ ਜਾਂਦਾ।
ਹੂੰ ਹੂੰ
ਖੈਰ ਬੰਦਾ ਤਾਂ ਬੰਦਾ ਹੀ ਹੁੰਦਾ, ਮਨੁੱਖ ਮਿਸਗਾਈਡ ਵੀ ਹੋ ਜਾਂਦਾ, ਗਲਤ ਚਲੋ ਡਿਸੀਜਨ ਲਿਆ ਜਾਂਦਾ।
ਹੂੰ
ਪਰ ਮੈਨੂੰ ਲੱਗਦਾ ਕਿ ਗੋਲਡੀ ਦਾ ਫਿਊਚਰ ਬ੍ਰਾਈਟ ਸੀਗਾ, ਪਰ ਥੋੜ੍ਹੀਆਂ ਛੋਟੀਆਂ-ਮੋਟੀਆਂ ਗਲਤੀਆਂ ਕਰਕੇ, ਪਰ ਹੁਣ ਉਹਨਾਂ ਨੂੰ ਜਿੱਥੇ ਵੀ ਜਾਣਾ ਹੋਊਗਾ ਟਿਕ ਕੇ ਰਹਿਣਾ ਪੈਣਾ।
ਜੇ ਟਿਕੇ ਰਹਿੰਦੇ ਥੋੜਾ ਟਾਈਮ। ਹੂੰ ਕਿਉਂਕਿ 2 ਸਾਲ ਬਾਅਦ ਵਿਕਰਮ ਫੇਰ ਇਲੈਕਸ਼ਨ ਸੀ ਤੇ ਉਹਨਾਂ ਦੀ ਟਿਕਟ ਤਾਂ ਪੱਕੀ ਸੀ ਧੂਰੀ ਤੋਂ ਕਾਂਗਰਸ ਦੇ ਵੱਲੋਂ।
ਬਿਲਕੁਲ ਧੂਰੀ ਤੋਂ ਪੱਕੀ ਸੀ, ਪਰ ਉਹ ਇਨਸਿਕਿਉਰ ਇਸ ਚੀਜ਼ ਨੂੰ ਲੈ ਕੇ ਸੀ ਕਿ ਦੁਬਾਰਾ ਫਿਰ ਮੁੱਖ ਮੰਤਰੀ ਆ ਗਿਆ ਤਾਂ ਫਿਰ ਕੀ ਹੋਊਗਾ, ਦੁਬਾਰਾ ਫਿਰ ਇੱਥੋਂ ਮੁੱਖ ਮੰਤਰੀ ਆ ਗਿਆ ਤਾਂ, ਕਿਉਂਕਿ ਇੱਕ ਫੇਸ ਸੀਐਮ ਫੇਸ, ਹਾਲਾਂਕਿ ਚਰਨਜੀਤ ਚੰਨੀ ਹਾਰ ਗਏ।
ਹੂੰ ਹੂੰ ਪਹਿਲਾਂ ਅਸਲ 'ਚ ਸਬਜ਼ ਬਾਗ ਬਹੁਤ ਦਿਖਾਤੇ ਨਾ ਕਿ ਠੀਕ ਹੈ ਮੀਤ ਹੇਰ ਦੀ ਸੀਟ ਖਾਲੀ ਹੋਊਗੀ, ਮੰਤਰੀ ਸੀਗੇ, ਮੰਤਰੀ ਬਣਾਉਣ ਦੀਆਂ ਵੀ ਚਰਚਾਵਾਂ ਚੱਲ ਪਈਆਂ, ਮਹਿਕਮਾ ਵੀ ਲੋਕਾਂ ਨੇ ਵੰਡਤਾ ਸੀ ਕਿ ਖੇਡ ਮਹਿਕਮਾ ਦੇ ਦਾਂਗੇ।
ਹਾਂ, ਹੋ ਸਕਦਾ, ਕੋਈ ਵੱਡੀ ਗੱਲ ਨਹੀਂ, ਚਰਚਾਵਾਂ ਸੀਗੀਆਂ।
ਇਹ ਗੱਲਾਂ ਸੋਸ਼ਲ ਮੀਡੀਆ ਚੱਲੀਆਂ ਤਾਂ ਉਹ ਚਰਚਾਵਾਂ ਪਹੁੰਚੀਆਂ ਹੋਣਗੀਆਂ ਗੋਲਡੀ ਹੋਣਾ ਕੋਲ ਵੀ, ਠੀਕ ਹੈ ਕਿ ਕਿਉਂਕਿ ਸਿਆਸਤ ਦੇ ਵਿੱਚ ਸਭ ਕੁਝ ਸੰਭਵ ਹੈ, ਕਦੋਂ ਕੀ ਹੋ ਜੇ ਤਾਂ ਅੱਜ ਤੱਕ ਆਪਾਂ ਕੁਝ ਕਹਿ ਨਹੀਂ ਸਕਦੇ।
ਹੂੰ
ਪਹਿਲਾਂ ਤਾਂ ਚਲੋ ਦਿਨਾਂ ਦੀ ਗੱਲ ਹੁੰਦੀ ਸੀ, ਅੱਜ ਤਾਂ ਮਿੰਟਾਂ ਸਕਿੰਟਾਂ ਦੀ ਗੱਲ ਹੈ।
ਹੂੰ
ਬੰਦੇ ਨੇ ਇੱਕ ਰਾਤ ਫੋਨ ਹੀ ਬੰਦ ਕਰਨਾ ਜੇ ਅਗਲੀ ਪਾਰਟੀ ਜਾਣਾ, ਬਾਅਦ ਚ ਉਹ ਕਹਿੰਦੇ ਆ ਕਿ ਮੇਰਾ ਹਰੇਕ ਹੀ ਲੀਡਰ ਦੇ ਵੱਲੋਂ।
ਹਾਂ, ਇਹ ਦੇਖੋ ਫੋਨ ਅੱਜ ਕੱਲ ਮਨਦੀਪ ਦੇਖੋ, ਹਰ ਲੀਡਰ ਦੇ ਕੋਲੇ 2 ਤੋਂ 3 ਫੋਨ ਆ, 2 ਤੋਂ 3 ਫੋਨ ਆ।
ਹੂੰ ਹੂੰ
ਇੱਕ ਉਹਦਾ ਸਰ ਪਰਸਨਲ ਨੰਬਰ, ਉਹ ਬਹੁਤ ਗਿਣਤੀ ਦੇ ਲੋਕਾਂ ਕੋਲੇ, ਪਾਰਟੀ ਦੇ ਬੰਦਿਆਂ ਦੇ ਕੋਲੇ, ਉਦੋਂ ਉਹ ਵੀ ਫੋਨ ਬੰਦ ਹੋ ਜਾਂਦਾ ਜਦੋਂ, ਪਰ ਜਿਹੜਾ ਗਿਣਤੀ ਦੇ ਲੋਕਾਂ ਦੇ ਕੋਲੇ ਹੁੰਦਾ ਤੀਜਾ ਨੰਬਰ, ਜਾਂ ਜਿਹੜਾ ਜਮਾ ਇੱਕ ਖਾਸ ਬੰਦਾ, ਉਹ ਪਾਰਟੀ ਨੂੰ ਪਤਾ ਹੁੰਦਾ ਵੀ ਆਹ ਬੰਦਾ 24 ਘੰਟੇ ਨਾਲ ਹੁੰਦਾ ਸਾਡੇ ਲੀਡਰ ਦੇ, ਔਰ ਉਸ ਬੰਦੇ ਦਾ ਵੀ ਫੋਨ ਬੰਦ ਹੋ ਜਾਂਦਾ ਜਦੋਂ ਪਾਰਟੀ ਬਦਲਣੀ ਹੁੰਦੀ ਹੈ, ਜਦੋਂ ਸਵਿਚ ਕਰਨੀ ਹੁੰਦੀ ਹੈ।
ਹੂੰ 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 ਹੂੰ
ਤਾਂ ਖੈਰ ਅਸੀਂ ਇੱਧਰ ਉੱਧਰ ਨਾ ਜਾਈਏ ਤਾਂ, ਕਿਉਂਕਿ ਹੁਣ ਕੁਝ ਹੀ ਮਿੰਟਾਂ ਤੱਕ ਵੋਟਾਂ ਦੀ ਗਿਣਤੀ ਸ਼ੁਰੂ ਹੋਣ ਜਾ ਰਹੀ ਹੈ ਔਰ ਲਗਾਤਾਰ ਅਪਡੇਟ ਲੈ ਕੇ ਅਸੀਂ ਤੁਹਾਡੇ ਸਾਹਮਣੇ ਆਉਂਦੇ ਰਹਾਂਗੇ।
ਹੂੰ
ਲਗਾਤਾਰ pro punjab tv ਤੇ ਅਸੀਂ ਜੁੜੇ ਹੋਏ ਹਾਂ, ਸਾਰਾ ਦਿਨ ਅਪਡੇਟ ਤੁਹਾਨੂੰ ਮਿਲਦੀ ਰਹੇਗੀ। ਮਹਾਰਾਸ਼ਟਰ ਦੇ ਚੋਣ ਨਤੀਜਿਆਂ ਦਾ ਜ਼ਿਕਰ ਅਸੀਂ ਪਹਿਲਾਂ ਕੀਤਾ, ਮਹਾਰਾਸ਼ਟਰ ਦੇ ਚੋਣ ਨਤੀਜੇ ਵੀ ਆ ਰਹੇ ਆ, ਉੱਥੇ ਬੀਜੇਪੀ ਕੀ ਕਰਦੀ ਹੈ, ਬੀਜੇਪੀ ਕੀ ਖੇਡ ਕਰੂਗੀ, ਉਹ ਵੀ ਦੇਖਦੇ ਹਾਂ। ਤਾਂ ਇਸ ਦੇ ਨਾਲ ਹੀ ਤੁਸੀਂ ਵੀ ਕਮੈਂਟ ਕਰਕੇ ਦੱਸੋ ਕਿ ਤੁਹਾਨੂੰ ਕੌਣ ਲੱਗ ਰਿਹਾ ਕਿ ਪੰਜਾਬ ਦੀਆਂ 4 ਜ਼ਿਮਨੀ ਚੋਣਾਂ ਦੇ ਵਿੱਚ 4 ਸੀਟਾਂ ਤੇ ਕੌਣ ਜਿੱਤਣ ਜਾ ਰਿਹਾ। ਵੱਧ ਗਈ ਕਿਉਂਕਿ ਇੱਕ ਤਾਂ ਵੇਵ ਬਹੁਤ ਸੀਗੀ ਔਰ ਉਸ ਤੋਂ ਬਾਅਦ ਹੁਣ ਜਿਹੜੇ ਸਮੀਕਰਨ ਹੈ, ਕਿਉਂਕਿ ਅਕਾਲੀ ਦਲ ਦੂਜੇ ਨੰਬਰ ਤੇ ਰਿਹਾ ਸੀਗਾ, ਸਮੀਕਰਨ ਦੇਖੋ ਹੁਣ ਕਿਵੇਂ ਬਣਦੇ ਆ, ਕਿਉਂਕਿ ਅਕਾਲੀ ਦਲ ਇਸ ਵਾਰ ਮੁਕਾਬਲੇ 'ਚ ਹੈ ਹੀ ਨਹੀਂ, ਕਿਉਂਕਿ ਅਕਾਲੀ ਦਲ
ਹੂੰ। ਹੂੰ।